ਸਤਿਕਾਰਯੋਗ ਵਿਸ਼ਵ 'ਚ ਬੈਠੇ ਪੰਜਾਬੀ ਭੈਣੋ ਤੇ ਭਰਾਓ, ਅੱਜ ਮੈਂ ਤੁਹਾਡੇ ਨਾਲ ਇੱਕ ਇੰਪੋਰਟੈਂਟ ਇਸ਼ੂ ਜਿਹੜਾ, ਕਿਉਂਕਿ ਇਲੈਕਸ਼ਨਸ Punjab ਦੀਆਂ ਬਹੁਤ ਨੇੜੇ ਆ ਗਈਆਂ, ਕਿ ਕਿਸ ਤਰ੍ਹਾਂ ਵੈਸੇ ਤਾਂ ਸਾਰੇ ਦੇਸ਼ ਦੀ ਲੇਕਿਨ Punjab ਦੀ ਚੋਣ ਪ੍ਰਣਾਲੀ ਕਿੰਨੀ ਗੰਦਲੀ ਹੋ ਚੁੱਕੀ ਆ, ਜਿਸ ਦੇ ਕਰਕੇ ਸਹੀ ਜਿਹੜੀ ਡਿਜ਼ਰਵਿੰਗ ਲੀਡਰਸ਼ਿਪ ਹੈ ਉਹ Punjab ਤੇ ਇਸ ਕੰਟਰੀ ਵਿੱਚ ਉੱਭਰ ਕੇ ਨਹੀਂ ਆ ਰਹੀ। ਇਸ ਬਾਰੇ ਅੱਜ ਤੁਹਾਡੇ ਨਾਲ ਗੱਲ ਕਰਨੀ ਆ। ਔਰ ਚੋਣ ਪ੍ਰਣਾਲੀ ਮੈਂ ਜਦੋਂ ਕਹਿੰਦਾ, ਇਲੈਕਟੋਰਲ ਪੋਲਿਟਿਕਸ ਜਿਹੜੀ ਆ ਆਪਣੀ ਕੰਟਰੀ ਦੀ, ਆਪਣੀ ਸਟੇਟ ਦੀ, ਉਹ ਬਹੁਤ ਬੁਰੀ ਤਰ੍ਹਾਂ ਪੋਲਿਊਟ ਹੋ ਗਈ। ਜੇ ਮੈਂ ਪਹਿਲਾਂ Punjab ਦੀ ਗੱਲ ਕਰਾਂ, ਕਿਉਂਕਿ Punjab ਹਰ ਗੱਲ ਵਿੱਚ ਤਕਰੀਬਨ ਮੋਹਰੀ ਸਟੇਟ ਰਿਹਾ ਵਾ ਤੇ ਇਸ ਮਾੜੇ ਰੁਝਾਨ ਵਿੱਚ ਵੀ Punjab ਨੇ ਇੱਕ ਕਿਸਮ ਦਾ ਮੋਹਰੀ ਰੋਲ ਅਖਤਿਆਰ ਕਰ ਲਿਆ ਵਾ, ਔਰ ਜਿਸ ਕਰਕੇ ਸਾਰਾ ਜਿਹੜਾ ਵਾਤਾਵਰਨ ਹੈ ਚੁਣੀ ਹੋਈ ਸਾਰੇ ਲੀਡਰਸ਼ਿਪ ਦਾ, ਉਹ ਸਾਰਾ ਅਪਸੈਟ ਹੋਇਆ ਹੋਇਆ। ਜੇ ਮੈਂ ਗੱਲ ਕਰਾਂ Punjab ਦੀ, ਇੱਥੇ 1985 ਤੱਕ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਸਵਰਗਵਾਸੀ, ਅੱਜ ਹੈ ਨਹੀਂ ਆਪਣੇ ਨਾਲ, ਉਹਨਾਂ ਨੇ 1985 ਵਿੱਚ ਇਲੈਕਸ਼ਨ ਲੜੀ ਇਸੇ ਹੀ ਭੁਲੱਥ ਹਲਕੇ ਚੋਂ ਜਿੱਥੇ ਅੱਜ ਅਸੀਂ ਖੜੇ ਹਾਂ। ਮੇਰਾ ਪਿੰਡ ਰਾਮਗੜ੍ਹ ਹੈ ਔਰ ਭੁਲੱਥ 'ਚ ਉਦੋਂ ਜਿਹੜੀ ਇਲੈਕਸ਼ਨ ਲੜੀ ਗਈ, ਮੈਂ ਉਦੋਂ ਆਪਣੇ ਕਾਲਜ ਦੀ ਵਿੱਦਿਆ ਖਤਮ ਕੀਤੀ ਸੀਗੀ ਔਰ ਮੈਂ ਉਸ ਇਲੈਕਸ਼ਨ ਨੂੰ ਬਹੁਤ ਜ਼ਿੰਮੇਵਾਰੀ ਨਾਲ ਨੇੜੇ ਹੋ ਕੇ ਦੇਖਿਆ ਵੀ ਤਾਂ ਉਹਦੇ 'ਚ ਜ਼ਿੰਮੇਵਾਰੀ ਨਿਭਾਈ। ਉਸ 1985 ਦੀ ਅਸੈਂਬਲੀ ਇਲੈਕਸ਼ਨ ਵਿੱਚ, ਯਕੀਨ ਰੱਖਣਾ ਮੈਂ ਗਲਤ ਗੱਲ ਨਹੀਂ ਕਰ ਰਿਹਾ, ਨਾ ਕਿਸੇ ਤਰ੍ਹਾਂ ਦੀ ਕੋਈ ਸ਼ਰਾਬ ਵੰਡੀ ਗਈ ਸੀਗੀ, ਨਾ ਕੋਈ ਲੋਕਾਂ ਦੇ ਵਾਸਤੇ ਲੰਗਰ ਲਾਇਆ ਗਿਆ, ਪੈਸੇ ਦੇਣ ਦਾ, ਵੋਟਾਂ ਖਰੀਦਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸੀਗਾ। ਔਰ ਬਿਲਕੁਲ ਸਾਦੀ ਇਲੈਕਸ਼ਨ ਲੜੀ ਗਈ ਸੀ ਜਿਹਦੇ 'ਚ ਪ੍ਰਚਾਰ ਹੋਇਆ ਸਾਰੇ ਪਿੰਡਾਂ ਦੇ ਵਿੱਚ, ਕਿਉਂਕਿ ਉਹਨਾਂ ਦਿਨਾਂ 'ਚ ਥੋੜੇ ਸਾਧਨ ਘੱਟ ਸੀਗੇ, ਤੁਹਾਨੂੰ ਪਬਲਿਸਿਟੀ ਵਾਸਤੇ ਤੇ ਕੁਛ ਨਾ ਕੁਛ ਥੋੜਾ ਬਹੁਤਾ ਟਰਾਂਸਪੋਰਟੇਸ਼ਨ ਲਈ ਗੱਡੀਆਂ ਮੋਟਰਾਂ ਆਪਣੇ ਵਰਕਰਸ ਨੂੰ ਪਿੰਡਾਂ 'ਚ ਪਹੁੰਚਣ ਤੱਕ ਕਰਨਾ ਪੈਂਦਾ ਸੀਗਾ। ਇਸ ਤੋਂ ਇਲਾਵਾ ਕੋਈ ਫਜ਼ੂਲ ਖਰਚਾ ਨਹੀਂ ਸੀਗਾ। ਔਰ ਮੈਂ ਫਿਰ ਤੁਹਾਨੂੰ ਰੀਇਟਰੇਟ ਕਰਦਾ, ਮੈਨੂੰ ਉਹ ਚੰਗੀ ਤਰ੍ਹਾਂ ਯਾਦ ਆ, ਉਹ 1985 'ਚ ਸਾਡੀ ਜਿਹੜੀ ਅਸੈਂਬਲੀ ਦੀ ਇਲੈਕਸ਼ਨ ਸੀਗੀ, ਇਹ ਲਗਭਗ 2 ਤੋਂ 3 ਲੱਖ ਰੁਪਏ ਵਿੱਚ ਲੜੀ ਗਈ ਸੀ। ਔਰ ਠੀਕ 3 ਦਹਾਕੇ ਬਾਅਦ Punjab ਦਾ ਵਾਤਾਵਰਣ ਖਰਾਬ ਹੋਇਆ, ਇੱਥੇ ਹਾਲਾਤ ਜਦੋਂ ਖਰਾਬ ਹੋਏ, ਉਸ ਤੋਂ ਬਾਅਦ ਰਾਸ਼ਟਰਪਤੀ ਰਾਜ ਲੱਗ ਗਿਆ, ਉਸ ਤੋਂ ਬਾਅਦ ਬੇਅੰਤ ਸਿੰਘ ਦੀ ਇੱਕ ਨਾਨ ਡੈਮੋਕ੍ਰੈਟਿਕ ਗਵਰਨਮੈਂਟ ਬਣੀ 1992 ਦੇ ਵਿੱਚ, ਉਸ ਤੋਂ ਬਾਅਦ 97 ਚ badal ਦੀ ਤੇ ਵਗੈਰਾ ਵਗੈਰਾ। ਠੀਕ 30 ਸਾਲ ਬਾਅਦ, 3 ਦਹਾਕਿਆਂ ਦੇ ਬਾਅਦ ਅੱਜ Punjab ਦਾ ਜਿਹੜਾ ਇਲੈਕਟੋਰਲ ਪੋਲਿਟਿਕਸ ਹੈ ਬਹੁਤ ਬੁਰੀ ਤਰ੍ਹਾਂ ਗੰਦਲੀ ਹੋ ਚੁੱਕੀ ਹੈ। ਅੱਜ ਕੋਈ ਵੀ ਇਲੈਕਸ਼ਨ ਜਿਹੜੀ ਹੈ Punjab ਦੇ ਵਿੱਚ, ਉਹ ਕਰੋੜਾਂ ਤੋਂ ਘੱਟ ਨਹੀਂ ਅਸੈਂਬਲੀ ਦੀ, ਜਿੱਥੇ ਕਿਤੇ ਤਿੱਖੀ ਲੜਾਈ ਹੈ, ਜਿੱਥੇ ਤਾਕਤਵਰ ਲੋਕ ਜਿਹੜੇ ਜਿਨ੍ਹਾਂ ਦਾ ਪੋਲਿਟਿਕਸ ਨਾਲ ਕੋਈ ਸਰੋਕਾਰ ਨਹੀਂ ਸੀਗਾ, ਦੋਨਾਂ ਰਵਾਇਤੀ ਪਾਰਟੀਆਂ ਨੇ ਸਿੱਧੇ ਸਿੱਧੇ ਵਪਾਰੀਆਂ ਨੂੰ ਇਸ ਕੰਮ ਵਿੱਚ ਵਾੜ ਲਿਆ ਤਾਂ ਕਿ ਉਹ ਆਪਣੇ ਪੈਸੇ ਦੇ ਜ਼ੋਰ ਦੇ ਨਾਲ ਚੋਣਾਂ ਜਿੱਤ ਸਕਣ ਤੇ ਚੋਣਾਂ ਜਿੱਤ ਕੇ ਉਹਨਾਂ ਦਾ ਮੁੜ ਕੇ ਸਾਥ ਦੇਣ। ਜੇ ਮੈਂ ਕਾਂਗਰਸ ਦੀ ਗੱਲ ਕਰਾਂ, ਰਾਣਾ ਗੁਰਜੀਤ ਸਿੰਘ ਵਰਗੇ ਜਿਹੜਾ ਯੂਪੀ 'ਚ ਕੋਈ ਕੰਮ ਕਰਦੇ ਸੀ, ਉਹਨਾਂ ਦਾ ਕੋਈ Punjab ਨਾਲ ਸਰੋਕਾਰ ਨਹੀਂ ਸੀਗਾ, ਉਹਨੂੰ ਲਿਆ ਕੇ ਕਪੂਰਥਲੇ ਤੋਂ ਕੈਪਟਨ ਅਮਰਿੰਦਰ ਸਿੰਘ ਨੇ ਟਿਕਟ ਦੇ ਦਿੱਤੀ।
ਅੱਜ ਤੱਕ ਵੀ ਉਹਨਾਂ ਦਾ ਕਪੂਰਥਲੇ 'ਚ ਕੋਈ ਇੱਕ ਮਰਲਾ ਵੀ ਆਪਣੀ ਪ੍ਰਾਪਰਟੀ ਨਹੀਂ ਗੀ, ਕੋਈ ਸਰੋਕਾਰ ਨਹੀਂ ਕਪੂਰਥਲੇ ਦੇ ਨਾਲ, ਲੇਕਿਨ ਕਿਉਂਕਿ ਪੈਸੇ ਦੇ ਵਿੱਚ ਜ਼ੋਰ ਨਾਲ ਰਾਜਨੀਤੀ ਕਰਨਾ ਜਾਣਦੇ ਨੇ, ਇਸ ਲਈ ਅੱਡਾ ਗੱਡਾ ਬਣ ਗਿਆ। ਇਸੇ ਤਰ੍ਹਾਂ ਹੀ ਅਕਾਲੀਆਂ ਨੇ ਦੀਪ ਮਲਹੋਤਰੇ ਵਰਗੇ ਸ਼ਰਾਬ ਦੇ ਕਾਰੋਬਾਰੀ, ਜਿਨ੍ਹਾਂ ਦਾ ਕੋਈ ਲੋਕਾਂ ਦੇ ਇਸ਼ੂਜ਼ ਨਾਲ, Punjab ਦੇ ਮੁੱਦਿਆਂ ਨਾਲ ਕੋਈ ਸਰੋਕਾਰ ਨਹੀਂ ਸੀਗਾ, ਉਹ ਫਰੀਦਕੋਟ ਚ ਵਾੜਤੇ। ਐਨ ਕੇ ਸ਼ਰਮਾ ਇੱਕ ਮਾਫੀਆ ਟਾਈਪ ਆਦਮੀ, ਰੀਅਲ ਐਸਟੇਟ ਬਹੁਤ ਵੱਡਾ ਉਹਦਾ ਕਾਰੋਬਾਰ ਆ ਬਿਲਡਿੰਗਸ ਦਾ ਤੇ ਦੂਜਾ ਤੀਜਾ ਵੱਡੀਆਂ ਕੰਪਨੀਆਂ, ਸੈਂਕੜੇ ਕਰੋੜਾਂ ਦਾ ਚੰਡੀਗੜ੍ਹ, ਜ਼ੀਰਕਪੁਰ ਦੇ ਆਲੇ ਦੁਆਲੇ, ਉਸ ਨੂੰ ਉਹਨਾਂ ਨੇ ਜ਼ੀਰਕਪੁਰ ਵਾੜਤਾ sukhbir badal ਨੇ, ਬਲਕਿ ਉਹਦਾ ਟ੍ਰੈਜਰਰ ਵੀ ਅਕਾਲੀਆਂ ਦਾ। ਤੁਸੀਂ ਅੰਦਾਜ਼ਾ ਲਾ ਸਕਦੇ ਟ੍ਰੈਜਰਰ ਦਾ ਮਤਲਬ ਕੀ ਹੁੰਦਾ। ਇਸ ਤਰ੍ਹਾਂ ਦੇ ਕਈ ਕਈ ਹੋਰ ਆਦਮੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਜ਼ਿਆਦਾ। ਦੋਨਾਂ ਪਾਰਟੀਆਂ ਨੇ ਬਹੁਤ ਅਮੀਰ ਆਦਮੀਆਂ ਨੂੰ ਵਾੜ ਦਿੱਤਾ। ਔਰ ਅੱਜ ਜਿਹੜੀਆਂ Punjab ਦੀਆਂ ਇਲੈਕਸ਼ਨਾਂ ਨੇ, ਜਿੱਦਾਂ ਮੈਂ ਪਹਿਲਾਂ ਕਹਿ ਰਿਹਾ ਸੀ, ਜਿੱਥੇ ਤੱਕ ਕੋਈ ਬਹੁਤੀ ਲੜਾਈ ਨਹੀਂ ਗਈ ਉੱਥੇ ਤਾਂ ਸ਼ਾਇਦ ਕਰੋੜ 2-3 ਕਰੋੜ ਰੁਪਏ ਦੇ ਨਾਲ ਸਰ ਜਵੇ, ਲੇਕਿਨ ਜਿੱਥੇ ਤਿੱਖੀ ਲੜਾਈ ਮੰਨੀ ਜਾਂਦੀ ਹੈ, ਜਿੱਥੇ ਕੋਈ ਅੱਜ ਜਿੱਦਾਂ ਦੇ ਅਮੀਰ ਆਦਮੀਆਂ ਦਾ ਮੈਂ ਨਾਮ ਲਿਆ, ਇਹ 10-10 15-15 ਕਰੋੜ ਰੁਪਏ ਦਾ ਬਜਟ ਰੱਖੀ ਬੈਠੇ ਨੇ ਕਿ ਅਸੀਂ ਅਸੈਂਬਲੀ ਇਲੈਕਸ਼ਨਾਂ ਦੇ ਵਿੱਚ ਕਿੱਦਾਂ ਲੋਕਾਂ ਨੂੰ ਪੈਸੇ ਵੰਡਣੇ ਨੇ, ਸ਼ਰਾਬਾਂ ਵੰਡਣੀਆਂ ਵਾ, ਨਸ਼ੇ ਵੰਡਣੇ ਆ, ਪਤਾ ਨਹੀਂ ਭਾਂਡੇ ਵੰਡਣੇ ਆ, ਹਰ ਕਿਸਮ ਦੀ ਗੱਲ ਵੰਡ ਕੇ ਤੇ ਲੋਕਾਂ ਨੂੰ ਇੱਕ ਕਿਸਮ ਦਾ ਉਹਨਾਂ ਦੀ ਐਕਸਪਲੋਇਟੇਸ਼ਨ ਕਰਕੇ ਇਹ ਵੋਟਾਂ ਨੂੰ ਪ੍ਰਭਾਵਿਤ ਕਰ ਦਿੰਦੇ ਨੇ। ਔਰ ਇਹ ਜਿਹੜਾ ਇਹਦਾ ਮੁੱਢ ਜਿਹੜਾ ਬੰਨਿਆ ਸੀਗਾ, ਉਹ ਫਿਰ ਮੈਂ ਦੁਬਾਰਾ ਕਹਿਣਾ ਚਾਹੁੰਦਾ ਕਿ ਇਹਦਾ ਮੁੱਢ ਵੀ ਤਾਕਤਵਰ ਫਿਊਡਲ ਫੈਮਿਲੀਜ਼ Punjab ਦੀਆਂ, ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਜਦ Punjab ਦੇ ਵਿੱਚ ਕੋਈ ਚੋਣਾਂ ਦੇ ਵਿੱਚ ਪੈਸੇ ਨਹੀਂ ਸੀ ਖਰਚਦਾ ਬਿਲਕੁਲ ਵੀ। ਲੇਕਿਨ parkash singh badal ਦੇ ਮਾਲਵੇ ਦੇ ਹਲਕੇ ਵਿੱਚ, ਚਾਹੇ ਉਹ ਲੰਬੀ ਸੀ ਤੇ ਚਾਹੇ ਉਹ ਗਿੱਦੜਬਾਹਾ ਸੀ ਜਾਂ ਇਹਨਾਂ ਦਾ ਪੁਰਾਣਾ ਹਲਕਾ, ਜਿੱਥੋਂ ਇੱਕ ਵਾਰ parkash singh badal ਤੇ ਹਰਚਰਨ singh ਬਰਾੜ ਦੇ ਆਪਸ ਵਿੱਚ ਚੋਣ ਹੋਈ ਸੀ, ਸਾਬਕਾ ਮੁੱਖ ਮੰਤਰੀ ਹਰਚਰਨ singh ਬਰਾੜ ਅਤੇ parkash singh badal ਇੱਕ ਵਾਰ ਭਿੜੇ ਸੀ ਅਸੈਂਬਲੀ ਦੇ ਵਿੱਚ, ਔਰ ਉਦੋਂ ਜਦੋਂ ਭਿੜੇ ਤਾਂ ਕਾਫੀ ਉਹ ਗਹਿ ਗੱਚ ਲੜਾਈ ਹੋਈ, ਥੋੜੇ ਫਰਕ ਦੇ ਨਾਲ ਉਹਦਾ ਜਿੱਤ ਹਾਰ ਦਾ ਫੈਸਲਾ ਹੋਇਆ। ਤੇ ਉਸ ਤੋਂ ਬਾਅਦ ਇੱਕ ਤਾਂ ਇਹਨਾਂ ਦੋਨਾਂ ਪਰਿਵਾਰਾਂ ਨੇ, ਤਾਕਤਵਰ ਫੈਮਿਲੀਜ਼ ਨੇ, ਕਾਂਗਰਸ ਤੇ akali dal ਨੇ ਫੈਸਲਾ ਕਰ ਲਿਆ ਕਿ ਸਾਰਾ ਮੈਦਾਨ Punjab ਦਾ ਪਿਆ ਇੱਕ ਦੂਜੇ ਲੜਨ ਵਾਸਤੇ, ਆਪਾਂ ਇੱਕ ਦੂਜੇ ਦੇ ਖਿਲਾਫ ਕਿਉਂ ਲੜਦੇ ਆ? ਤੁਸੀਂ ਬਰਾੜ ਸਾਹਿਬ ਕੋਈ ਹੋਰ ਹਲਕਾ ਚੁਣ ਲਓ ਮੁਕਤਸਰ ਵਰਗਾ, ਤੇ ਅਸੀਂ ਆਪਣਾ ਲੰਬੀ ਤੇ ਗਿੱਦੜਬਾਹੇ ਚੋਂ ਲੜੀ ਚੱਲਾਂਗੇ। ਅੰਡਰਸਟੈਂਡਿੰਗ ਵੀ ਹੋ ਗਈ। ਔਰ ਉਸ ਤੋਂ ਬਾਅਦ ਤੇ ਉਸ ਤੋਂ ਪਹਿਲਾਂ ਵੀ badal ਦਾ ਟੱਬਰ ਅਰਸੇ ਤੋਂ ਲੰਬੀ ਤੇ ਗਿੱਦੜਬਾਹੇ ਹਲਕੇ ਦੇ ਵਿੱਚ ਹਰ ਕਿਸਮ ਦੇ ਪੈਸੇ ਵੰਡਦਾ। ਪਿਛਲੀ ਵਾਰ ਤਾਂ ਹਨੇਰੀ ਲਿਆਤੀ ਉਹਨਾਂ ਨੇ ਮੇਰੇ ਖਿਆਲ badal ਦੇ ਹਲਕੇ ਦੇ ਵਿੱਚ, ਮੈਂ ਗਲਤ ਨਾ ਹੋਵਾਂ, ਬਾਕੀ ਹਲਕਿਆਂ 'ਚ ਤਾਂ ਘੱਟ ਸੀਗਾ, ਲੇਕਿਨ ਇੱਥੇ ਤਾਂ ਛੋਟੇ ਕਿਸਾਨਾਂ ਦੇ ਜਿਹੜੇ ਕੋਆਪਰੇਟਿਵ ਬੈਂਕਾਂ ਦੇ ਕਰਜ਼ੇ ਲਾਹੁਣ ਤੱਕ ਜਾਂਦੇ ਨੇ, ਛੋਟੇ-ਮੋਟੇ ਔਜ਼ਾਰ ਇੰਪਲੀਮੈਂਟਸ ਜਿਹੜੇ ਐਗਰੀਕਲਚਰ ਨੇ ਉਹਨਾਂ ਦੇ ਕਰਜ਼ੇ ਲਾਹੁਣ ਤੱਕ ਜਾਂਦੇ ਨੇ। ਹਰ ਕਿਸਮ ਦੀ ਬਰਾਈਬਰੀ ਜਿਹੜੀ ਆ badal ਦੇ ਟੱਬਰ ਨੇ, ਇਹਨਾਂ ਨੇ ਕਾਫੀ ਦੇਰ ਤੋਂ ਸ਼ੁਰੂ ਕੀਤੀ ਹੋਈ ਸੀ ਲੰਬੀ ਦੇ ਹਲਕੇ ਦੇ ਵਿੱਚ। ਔਰ ਉਸ ਤੋਂ ਬਾਅਦ ਫਿਰ ਜਦੋਂ ਦਾ sukhbir badal ਆਇਆ, ਉਸ ਨੇ ਇਸ ਨੂੰ ਰੈਪਲੀਕੇਟ ਕਰ ਦਿੱਤਾ ਸਾਰੇ Punjab ਦੇ ਵਿੱਚ, ਜਿਹੜਾ ਪੈਸੇ ਦੀ ਖਰੀਦੋ ਫਰੋਖਤ, ਪੈਸੇ ਨਾਲ ਵੋਟਾਂ ਖਰੀਦਣੀਆਂ। ਔਰ ਇਹਦੇ ਵਿੱਚ ਫਿਰ ਕਾਂਗਰਸ ਨੇ ਵੀ ਕੋਈ ਕਸਰ ਨਹੀਂ ਛੱਡੀ। ਦੋਨਾਂ ਪਾਰਟੀਆਂ ਨੇ ਅੱਜ Punjab ਦਾ ਜਿਹੜਾ ਇਲੈਕਟੋਰਲ ਪੋਲਿਟਿਕਸ ਜਿਹੜੀ ਮੈਂ ਗੱਲ ਕਰ ਰਿਹਾ ਵਾਂ, ਉਹ ਇੰਨੀ ਬੁਰੀ ਤਰ੍ਹਾਂ ਪੋਲਿਊਟ ਕਰਤੀ ਕਿ ਆਮ ਆਦਮੀ ਜਿਹੜਾ ਉਹ ਇਲੈਕਸ਼ਨ ਲੜਨ ਬਾਰੇ ਸੋਚ ਵੀ ਨਹੀਂ ਸਕਦਾ। ਐਮਐਲਏ ਦੀ ਇਲੈਕਸ਼ਨ ਤਾਂ ਕੀ ਲੜਨੀ ਸੋਚਣੀ ਕਿਸੇ ਅੱਛੇ ਆਦਮੀ ਨੇ। ਪਿੰਡਾਂ 'ਚ ਸਰਪੰਚਾਂ ਦੀ ਇਲੈਕਸ਼ਨ ਜਿਹੜੀ ਆ ਉਹ ਆਮ ਜਿਹੜੇ ਦੁਆਬੇ ਵਿੱਚ ਸਾਡੇ ਇੱਕ ਲੱਖਣ ਕੇ ਪੱਡੇ ਬੜਾ ਵੱਡਾ ਪਿੰਡ ਆ, ਉੱਥੇ 25 25 30 30 ਲੱਖ ਰੁਪਈਆ ਇਲੈਕਸ਼ਨਾਂ ਦੇ ਸਰਪੰਚੀ ਤੇ ਲੱਗਣ ਲੱਗ ਗਿਆ, ਪੰਚੀਆਂ ਤੇ ਲੱਖਾਂ ਰੁਪਏ ਲੱਗਣ ਲੱਗ ਗਿਆ। ਨਤੀਜਾ ਇਹ ਹੋਇਆ ਕਿ ਜਿਹੜੇ ਲੋਕ ਅੱਛੇ ਆਦਮੀ ਸੀ, ਜਿਹੜੇ ਓਨੈਸਟ ਆਦਮੀ ਸੀ ਜ਼ਿੰਦਗੀ 'ਚ, ਜਿੱਦਾਂ ਲੈਟਸ ਸੇ ਕੋਈ ਟੀਚਰ ਰਿਟਾਇਰ ਹੋ ਕੇ ਪਿੰਡ ਵਿੱਚ ਸੈਟਲ ਹੋਇਆ, ਉਹਦਾ ਦਿਲ ਕੀਤਾ ਕਿ ਮੈਂ ਆਪਣੀ ਗ੍ਰਾਮ ਪੰਚਾਇਤ ਦੀ ਇਲੈਕਸ਼ਨ ਲੜਾਂ, ਮੈਂ ਆਪਣੇ ਪਿੰਡ ਦਾ ਸੁਧਾਰ ਕਰਾਂ, but it became highly impossible. ਉਹ ਟੀਚਰ ਨੂੰ ਜਿਹੜੀ ਸਾਰੀ ਉਹਦੀ ਜ਼ਿੰਦਗੀ ਦੀ ਕਮਾਈ ਦੀ ਪੈਨਸ਼ਨ ਵਗੈਰਾ ਦਾ ਜਿਹੜਾ ਬੈਨੀਫਿਟ ਸੀਗਾ, ਉਹ ਫਰਜ਼ ਕਰੋ 10-15 ਲੱਖ ਰੁਪਇਆ ਬਣਿਆ, ਤਾਂ ਉਹਦੇ 'ਚੋਂ ਉਹ ਲੱਖਾਂ ਰੁਪਏ ਖਰਚ ਕੇ ਸਰਪੰਚ ਜਾਂ ਪੰਚ ਦੀ ਇਲੈਕਸ਼ਨ ਲੜੇ ਤਾਂ ਉਹ ਡਰ ਗਿਆ ਉੱਥੋਂ। ਇਸੇ ਤਰ੍ਹਾਂ ਹੀ ਜਿਹੜੇ ਆਮ ਅੱਛੇ ਕਿਸਾਨ ਇਮਾਨ, ਕਿਉਂਕਿ ਕਿਸਾਨੀ ਦੇ ਵਿੱਚ ਤਾਂ ਕੋਈ ਠੱਗੀ ਠੋਰੀ ਹੈ ਹੀ ਨਹੀਂਗੀ, ਜਿਹੜੇ ਚੰਗੇ ਬੰਦੇ ਸੀ ਉਹ ਸਾਰੀਆਂ ਇਲੈਕਸ਼ਨ ਦੇ ਵਿੱਚੋਂ ਪ੍ਰਕਿਰਿਆ 'ਚੋਂ ਹੌਲੀ ਹੌਲੀ ਬਾਹਰ ਹੁੰਦੇ ਗਏ, ਬਾਹਰ ਹੁੰਦੇ ਗਏ। ਥੱਲਿਓਂ ਵੀ ਲੀਡਰਸ਼ਿਪ ਗਲਤ ਇਮਰਜ ਹੋ ਗਈ। ਜਿਹੜੇ ਲੋਕ ਬਾਹੂਬਲੀ ਸੀਗੇ, ਜਿਨ੍ਹਾਂ ਦੇ ਕੋਲ ਪੈਸੇ ਸੀਗੇ, ਤਾਕਤਵਰ ਸੀਗੇ, ਲੱਠਮਾਰ ਸੀਗੇ, ਪੰਚਾਇਤਾਂ ਤੇ ਪਿੰਡਾਂ ਪੱਧਰ ਦੇ ਉੱਤੇ ਉਹਨਾਂ ਦਾ ਜ਼ੋਰ ਚੱਲਣ ਲੱਗ ਗਿਆ। ਔਰ ਇਸੇ ਤਰ੍ਹਾਂ ਹੀ ਅਸੈਂਬਲੀਆਂ ਦੇ ਵਿੱਚ ਆਣ ਕੇ ਉੱਤੇ ਜਿਹੜੇ ਲੋਕ, ਮੈਂ ਜਿੱਦਾਂ ਕਿਹਾ ਕਿ ਜਿਨ੍ਹਾਂ ਦਾ ਕੋਈ ਸਰੋਕਾਰ ਹੀ ਨਹੀਂ ਸੀਗਾ, I can name so many of these. I think Sarup Chand Singla from Bathinda, ਕੋਈ ਇੱਕ ਪ੍ਰੇਮ ਮਿੱਤਲ ਲੁਧਿਆਣਿਓਂ ਉੱਠਿਆ, ਮਾਨਸੇ ਜਾ ਕੇ ਇਲੈਕਸ਼ਨ ਲੜ ਲਈ, ਉੱਥੋਂ ਜਿੱਤ ਗਿਆ। ਕਿੰਨੇ ਹੀ ਉਦਾਹਰਨ ਤੁਹਾਨੂੰ ਮੈਂ ਗਿਣਾ ਸਕਦਾ ਵਾਂ। ਔਰ ਇਹਦੇ ਨਾਲ ਕੀ ਹੋਇਆ ਕਿ ਇਹ ਸਾਰੀ ਜਿਹੜੀ ਚੋਣ ਪ੍ਰਣਾਲੀ ਸੀਗੀ, ਇਹਦੇ 'ਚ ਜਦੋਂ ਇਹਦੇ 'ਚ ਕਰਪਟ ਪ੍ਰੈਕਟਿਸਿਸ ਆ ਗਈਆਂ ਤੇ ਫਿਰ ਸਿਰਫ ਉਹੀ ਆਦਮੀ ਲੜ ਸਕਦੇ ਨਾ ਜਿਨ੍ਹਾਂ ਦੇ ਕੋਲ ਬਹੁਤ ਪੈਸੇ ਨੇ, ਜਿਹੜੇ ਲੋਕ ਜਾ ਕੇ ਵੋਟਾਂ ਖਰੀਦ ਸਕਦੇ ਨੇ, ਜਿਹੜੇ ਲੋਕ ਲੋਕਾਂ ਨੂੰ ਕਰ ਸਕਦੇ ਨੇ, ਕਰਪਟ ਕਰ ਸਕਦੇ ਨੇ, ਉਹੀ ਲੋਕ ਜਿੱਤਣਗੇ ਨਾ ਆਣ ਕੇ। ਜਿਹੜੇ ਆਦਮੀ ਕੋਲ ਪੈਸੇ ਹੀ ਹੈ ਨਹੀਂ, ਫਰਜ਼ ਕਰੋ, ਲੈਟਸ ਪ੍ਰੀਜ਼ਿਊਮ ਇੱਕ ਕੋਈ ਐਗਰੀਕਲਚਰ ਯੂਨੀਵਰਸਿਟੀ ਚੋਂ ਕੋਈ ਲੈਕਚਰਰ ਰਿਟਾਇਰ ਹੋਇਆ, ਬਹੁਤ ਇਮਾਨਦਾਰ ਆ, can he ever think, ਉਹ ਚਾਹੁੰਦਾ ਵਾ ਕਿ ਮੈਂ ਆਪਣੀ ਖੇਤੀ ਨੂੰ ਸੁਧਾਰਾਂ, Punjab ਦੇ ਵਿੱਚ ਕੁਝ ਇੰਪਰੂਵਮੈਂਟ ਕਰਾਂ, can he ever think to become an MLA in Punjab? ਇਸ ਲਈ ਮੈਂ ਸਾਰੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਬੈਠੇ ਹੋ, ਇਹ ਇੱਕ ਬਹੁਤ ਵੱਡਾ ਇਮਤਿਹਾਨ ਹੈ 2017 ਦੇ ਵਿੱਚ। ਔਰ ਇਹ ਕੰਮ ਜਿਹੜਾ ਇਹ ਕੋਹੜ ਹੈ ਪੈਸੇ ਦਾ, ਵਧੀ ਜਾਂਦਾ, ਵਧੀ ਜਾਂਦਾ, ਵਧੀ ਜਾਂਦਾ, ਇਹਦਾ ਪਤਾ ਨਹੀਂ ਅੰਤ ਕਿੱਥੇ ਹੋਊਗਾ। ਔਰ ਇਹ ਜਿਹੜੇ ਲੋਕ ਵੱਡੇ ਤਾਕਤਵਰ, ਮਤ ਸਮਝਣਾ ਇਹ ਸੇਵਾ ਕਰਨ ਆਏ ਨੇ Punjab ਦੇ ਵਿੱਚ, ਚਾਹੇ ਉਹ sukhbir badal ਹੈ, ਚਾਹੇ ਵੱਡਾ ਬਾਦਲ ਹੈ, ਚਾਹੇ ਆ ਰਾਣੇ ਗੁਰਜੀਤ ਹੋਣੀ ਤੇ ਮੈਂ ਕਹਿੰਦਾ ਐਨ ਕੇ ਸ਼ਰਮਾ ਤੇ ਦੀਪ ਮਲਹੋਤਰੇ ਵਰਗੇ, ਇਹ ਸਾਰਿਆਂ ਨੇ ਪੋਲਿਟਿਕਸ ਨੂੰ ਇਨਵੈਸਟਮੈਂਟ ਤੇ ਰਿਟਰਨ ਬਣਾਇਆ, ਤਜਾਰਤ ਬਣਾਇਆ ਹੋਇਆ ਅੱਜ ਦੀ ਡੇਟ ਵਿੱਚ। ਇਹ ਇਨਵੈਸਟਰ ਨੇ। ਇਹ ਜਦੋਂ ਕਿਸੇ ਇਲੈਕਸ਼ਨ ਵਿੱਚ ਆਣ ਕੇ ਫਰਜ਼ ਕਰੋ 10 ਕਰੋੜ ਰੁਪਇਆ ਇਨਵੈਸਟ ਕਰਨਗੇ, ਤਾਂ ਇਹ ਜਿੱਦਣ ਕਿਤੇ ਗਵਰਨਮੈਂਟ ਬਣ ਜੂਗੀ, ਇਹ 10 ਦਾ 100 ਕਰੋੜ ਰੁਪਇਆ ਕੱਢਣਗੇ। ਤੁਹਾਡੇ ਸਾਹਮਣੇ ਆ ਐਨ ਕੇ ਸ਼ਰਮਾ ਦਾ ਬਿਜ਼ਨਸ, ਜਾ ਕੇ ਤੁਸੀਂ ਦੇਖ ਲਓ, he has flouted every environment ਦਾ ਜਿਹੜੇ ਨੋਰਮਸ ਬਣੇ ਨੇ ਸਾਡੇ, ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਹੈ ਸਾਡਾ ਬਣਿਆ ਹੋਇਆ ਇੰਡੀਆ ਦਾ, ਉਹਦੀਆਂ ਧੱਜੀਆਂ ਉਡਾ ਕੇ ਮੈਂ ਉਸ ਨੂੰ ਲੜਿਆ ਉਹਦੇ ਖਿਲਾਫ, ਔਰ ਮੈਂ ਦੋ ਪਰਚੇ ਉਹਦੇ ਖਿਲਾਫ EPA ਦੇ ਤਹਿਤ, ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਤਹਿਤ ਡੇਰਾਬੱਸੀ ਦੀ ਅਦਾਲਤ ਵਿੱਚ ਦਰਜ ਕਰਾਏ ਨੇ। ਉਸ ਨੇ ਆਪਣੇ ਵਪਾਰ ਨੂੰ ਐਮਐਲਏ ਬਣਨ ਤੋਂ ਬਾਅਦ, sukhbir ਦੀ ਸ਼ਰਨ ਵਿੱਚ ਆਉਣ ਤੋਂ ਬਾਅਦ ਕਈ ਗੁਣਾ ਉਸ ਨੇ ਆਪਣੇ ਵਪਾਰ ਨੂੰ ਇਨਕਰੀਜ਼ ਕਰ ਲਿਆ। ਸਿਮਿਲਰਲੀ ਅਦਰ ਪੀਪਲ, ਰਾਣਾ ਗੁਰਜੀਤ ਦਾ ਹੁਣ ਜਿਹੜਾ ਸ਼ੂਗਰ ਮਿਲ ਆ, ਅੱਜ ਵੀ ਸ਼ੂਗਰ ਮਿੱਲਾਂ ਦੇ ਕੋਲੋਂ ਜਿਹੜੀਆਂ 7 ਪ੍ਰਾਈਵੇਟ ਸ਼ੂਗਰ ਮਿਲਸ ਨੇ Punjab ਦੇ ਵਿੱਚ, ਇਹਨਾਂ ਸਾਰਿਆਂ ਨੇ ਅੱਜ 223 ਕਰੋੜ ਰੁਪਇਆ ਏਰੀਅਰਸ ਦੇਣੇ Punjab ਦੇ ਕਿਸਾਨਾਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਗੰਨੇ ਦੀ ਕੀਮਤ ਇਸ ਸੀਜ਼ਨ ਦੀ ਜਿਹੜੀ ਸੀਗੀ ਉਹ 295 ਰੁਪਏ ਫੀ ਕੁਇੰਟਲ ਫਿਕਸ ਹੋਈ ਸੀਗੀ, ਲੇਕਿਨ ਉਹਦੇ ਚੋਂ 50 ਰੁਪਏ ਕੁਇੰਟਲ ਦੇ ਏਰੀਅਰਸ ਹਲੇ ਤਾਈਂ ਇਹਨਾਂ ਮਿੱਲਾਂ ਦੇ ਕਿਸਾਨਾਂ ਨੂੰ ਦਿੱਤੇ ਨਹੀਂ। ਸਾਰੇ Punjab ਦੇ ਕਿਸਾਨ ਜਾਣਦੇ ਨੇ, ਧਰਨੇ ਲੱਗਦੇ ਨੇ, ਮੁਜ਼ਾਹਰੇ ਹੋ ਰਹੇ ਨੇ। ਔਰ badal ਜਿਹੜਾ, he is going very soft on these sugar mill operators because ਸਾਰੇ ਰਲੇ ਮਿਲੇ ਨੇ, ਉਹਨਾਂ ਦੀ ਆਪਣੀ ਵੀ ਸ਼ੂਗਰ ਮਿਲ ਵਿੱਚ ਇੰਟਰਸਟ ਹੈ। ਜਰਨੈਲ singh ਵਾਹਦ, ਉਹਦੇ ਕੋਲ ਫਗਵਾੜੇ ਦੀ ਸ਼ੂਗਰ ਮਿਲ ਹੈ, ਉਹਦੇ 'ਚ ਲੋਕ ਕਹਿੰਦੇ ਨੇ ਕਿ sukhbir badal ਦਾ ਵੀ ਬੇਨਾਮੀ ਹਿੱਸਾ ਜਰਨੈਲ singh ਵਾਹਦ ਦੀ ਮਿਲ ਫਗਵਾੜੇ ਵਾਲੀ ਵਿੱਚ ਵੀ। ਸੋ ਰਾਣਾ ਗੁਰਜੀਤ ਐਮਐਲਏ ਹੋਣ ਕਰਕੇ ਉਹਨੂੰ ਕੋਈ ਹੱਥ ਨਹੀਂ ਲਾ ਸਕਦਾ, ਉਹਨੇ ਕਰੋੜਾਂ ਰੁਪਏ ਕਿਸਾਨਾਂ ਦੇ ਜਿਹੜੇ ਏਰੀਅਰਸ ਨੇ ਗੰਨੇ ਦੇ ਉਹ ਦੇਣੇ ਨੇ। ਇਸ ਤੋਂ ਇਲਾਵਾ ਜਦੋਂ ਇਹ ਤਾਕਤਵਰ ਆਦਮੀ ਪੈਸੇ ਖਰਚ ਕੇ ਅਸੈਂਬਲੀ 'ਚ ਪਹੁੰਚ ਜਾਂਦੇ ਨੇ, ਦੇ ਬਿਕਮ ਲਾਅ ਮੇਕਰਸ। ਇਹਨਾਂ ਨੇ ਕਾਨੂੰਨ ਬਣਾਉਣੇ ਨੇ, ਇਹਨਾਂ ਨੇ ਹੀ Punjab ਦੇ ਸਾਰੇ ਜਿਹੜਾ ਸਿਸਟਮ ਨੂੰ ਸੰਭਾਲਣਾ ਵਾ, ਤੇ ਇਹ ਪਹਿਲਾਂ ਆਪਣੇ ਆਪਣੇ ਵਪਾਰ ਨੂੰ ਦੇਖਦੇ ਨੇ ਔਰ ਕਈ ਵਾਰ ਤਾਂ ਵਜ਼ਾਰਤਾਂ ਵੀ ਮੰਗ ਕੇ ਇਹੋ ਜਿਹੀਆਂ ਲੈਂਦੇ ਨੇ ਕਿ ਜਿਹੜੇ ਇਹਨਾਂ ਦੇ ਵਪਾਰ ਨੂੰ ਸੂਟ ਕਰਦੀਆਂ ਹੋਣ। ਫਿਰ ਇਹ ਜਿਹੜਾ ਇਹਨਾਂ ਨੇ 10 ਕਰੋੜ ਦੀ ਇਨਵੈਸਟਮੈਂਟ ਕੀਤੀ ਹੁੰਦੀ ਇਲੈਕਸ਼ਨ ਦੇ ਵਿੱਚ, ਉਹਨੂੰ 100 ਕਰੋੜ, 150 ਕਰੋੜ, 200 ਕਰੋੜ ਰੁਪਏ ਦੇ ਨਾਲ ਇਹ ਰਿਟਰਨ ਲੈਂਦੇ ਨੇ। ਸੋ ਭੈਣੋ ਤੇ ਭਰਾਓ, ਇਹ ਸਾਰਾ ਸਿਸਟਮ ਜਿਹੜਾ ਵਾ, ਜੇ ਆਪਾਂ Punjab 'ਚ ਜਾਂ ਇੰਡੀਆ ਵਿੱਚ ਪੈਸੇ ਲੈ ਕੇ ਤੇ ਵੋਟਾਂ ਪਾਉਣ ਦਾ ਸਾਰਾ ਪ੍ਰਕਿਰਿਆ ਇਸ ਨੂੰ ਜਾਰੀ ਰੱਖਾਂਗੇ ਤਾਂ ਸਮਝ ਲਓ ਚੰਗੀ ਤਰ੍ਹਾਂ ਦੇ ਨਾਲ ਕਿ ਇਹ ਇੱਕ ਵਪਾਰ ਬਣਦਾ ਜਾ ਰਿਹਾ, ਬਿਜ਼ਨਸ ਬਣਦਾ ਜਾ ਰਿਹਾ ਔਰ ਇੱਥੇ ਗਰੀਬਾਂ ਦੀ ਐਕਸਪਲੋਇਟੇਸ਼ਨ ਦਾ ਅੰਤ ਕੋਈ ਨਹੀਂ। ਥੋੜਾ ਸਮਾਂ ਪਹਿਲਾਂ ਮੈਨੂੰ ਯਾਦ ਹੈ ਚੰਗੀ ਤਰ੍ਹਾਂ ਨਾਲ, ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ। ਉਸਨੇ ਕਿਹਾ ਕਿ ਜਿਹੜਾ ਆਟੇ ਦਾਲ ਦੀਆਂ ਸਕੀਮਾਂ ਤੇ ਨਰੇਗਾ ਦੀਆਂ ਸਕੀਮਾਂ, ਇਹਨਾਂ ਨੇ ਲੋਕਾਂ ਨੂੰ ਭਿਖਾਰੀ ਬਣਾਤਾ। ਲੋਕਾਂ ਨੇ, ਖਾਸ ਤੌਰ ਤੇ ਅਕਾਲੀਆਂ ਨੇ ਉਹਦੇ ਪੁਤਲੇ ਸੜਾਤੇ, ਮੁਜ਼ਾਹਰੇ ਕਰਾਤੇ। ਬਟ I personally feel ਕਿ ਜੋ ਉਸਨੇ ਕਿਹਾ ਸੀ ਉਹਦੀ ਇੰਟੈਂਸ਼ਨ ਠੀਕ ਗੱਲ ਕਹਿਣ ਦੀ ਸੀ। ਉਹਦਾ ਕਹਿਣ ਦਾ ਮਤਲਬ ਸੀਗਾ ਕਿ ਗਰੀਬ ਆਦਮੀਆਂ ਨੂੰ ਇਲੈਕਸ਼ਨਾਂ ਦੇ ਨੇੜੇ ਜਾ ਕੇ, ਆ ਹੁਣ 3-4 ਮਹੀਨੇ ਰਹਿ ਗਏ ਨੇ, ਬੇਤਹਾਸ਼ਾ ਸਕੀਮਾਂ ਪਿੰਡਾਂ ਦੇ ਵਿੱਚ, ਟਾਇਲਟਸ ਦੇ ਟੋਏ ਪਟਾਏ ਜਾ ਰਹੇ ਨੇ ਘਰਾਂ ਦੇ ਵਿੱਚ, ਨੀਲੇ ਕਾਰਡ ਬਹੁਤ ਸਾਰੇ Punjab ਪਿਛਲੇ 6 ਮਹੀਨੇ ਤੋਂ ਵਧਾ ਦਿੱਤੇ ਗਏ ਨੇ, ਨਰੇਗਾ ਦੀਆਂ ਸਾਰੇ ਜੌਬ ਕਾਰਡ ਸਰਪੰਚ ਹਾਈਜੈਕ ਕਰਕੇ ਸਕੀਮ ਆਪਣੇ ਕੋਲ ਰੱਖੀ ਬੈਠੇ ਨੇ। ਗਰੀਬਾਂ ਨੂੰ ਕਹਿੰਦੇ ਨੇ ਜੇ ਨਰੇਗਾ ਦੀ ਪੇਮੈਂਟ ਲੈਣੀ ਆ ਤੇ ਆਹ ਦੇਖ ਲਾ ਚੋਣ ਨਿਸ਼ਾਨ akali dal ਦਾ, ਸਾਨੂੰ ਸਾਰੇ ਵੋਟਾਂ ਪਾਓਗੇ ਤਾਂ ਤੁਹਾਡੇ ਜੌਬ ਕਾਰਡ, ਤੁਹਾਨੂੰ ਦਿਹਾੜੀਆਂ ਨਰੇਗਾ ਦੀ ਸਕੀਮ ਦੇ ਤਹਿਤ ਦੇ, ਹਾਲਾਂਕਿ ਸਿਰਫ 218 ਰੁਪਏ ਇਹ ਸਕੀਮ ਹੈ। ਸੋ ਜੋ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਸਾਨੂੰ ਭਿਖਾਰੀ ਬਣਾਇਆ ਪੰਜਾਬੀਆਂ ਨੂੰ, ਉਹ ਮੈਂ ਸਮਝਦਾ ਕਿ ਸਾਨੂੰ ਭਿਖਾਰੀ ਇਹ ਜਿਹੜੇ ਤਾਕਤਵਰ badal ਦੇ, majithia ਦੇ ਟੱਬਰ, ਕੈਪਟਨ ਅਮਰਿੰਦਰ singh ਦੇ ਟੱਬਰ, ਰਾਣੇ ਗੁਰਜੀਤ ਤੇ ਐਨ ਕੇ ਸ਼ਰਮਾ ਤੇ ਦੀਪ ਮਲਹੋਤਰਾ, ਇਹਨਾਂ ਨੇ ਸਾਨੂੰ ਭਿਖਾਰੀ ਬਣਾਤਾ। ਇਹ 5 ਸਾਲ ਕੁਝ ਵੀ ਨਾ ਕਰਨ, ਅਸੈਂਬਲੀ 'ਚ ਕੋਈ ਜਾ ਕੇ ਬੋਲਦਾ ਨਹੀਂਗਾ। ਮੈਨੂੰ ਕਿਸੇ ਐਮਐਲਏ ਦਾ ਰਿਕਾਰਡ ਕਢਾ ਕੇ ਅੱਛਾ ਦਿਖਾ ਦਿਓ, ਇਹਨਾਂ ਨੇ ਕੋਈ ਅਸੈਂਬਲੀ ਦੀ ਪ੍ਰੋਸੀਡਿੰਗ ਵਿੱਚ ਪਾਰਟਿਸਿਪੇਸ਼ਨ ਕੀਤੀ ਹੋਵੇ, ਤੇ ਉੱਥੇ ਮਾਊ ਬਣ ਕੇ ਚੁੱਪ ਕਰਕੇ ਬੈਠੇ ਰਹਿੰਦੇ ਨੇ ਔਰ ਆਪਣੇ ਆਪਸ ਵਿੱਚ ਮਿਲੀ ਭੁਗਤ ਦੇ ਨਾਲ ਇੱਕ ਦੂਜੇ ਪਾਰਟੀਆਂ ਕੋਲੋਂ ਕੰਮ ਲੈਂਦੇ ਰਹਿੰਦੇ ਨੇ, ਸਿਕਿਉਰਿਟੀਆਂ ਲੈਂਦੇ ਨੇ, ਮਿੱਲਾਂ ਦੇ ਲਾਇਸੈਂਸ ਲੈਂਦੇ ਨੇ, ਬੱਸਾਂ ਦੇ ਇਹ ਪਰਮਿਟ ਲੈਂਦੇ ਨੇ, ਹਰ ਕਿਸਮ ਦਾ ਫਾਇਦਾ ਇੱਕ ਦੂਜੇ ਕੋਲੋਂ ਲੈਂਦੇ ਨੇ, ਅਸੈਂਬਲੀ 'ਚ ਬੋਲਦੇ ਨੇਗੇ ਤੇ ਪੌਣੇ ਪੰਜਵੇਂ ਸਾਲ ਪਿੰਡਾਂ 'ਚ ਆਣ ਕੇ ਇਹਨਾਂ ਦੇ ਕੋਲ ਫਿਰ ਪੂਰਾ ਨੈਟਵਰਕਿੰਗ ਹੈਗਾ ਕਿ ਅਸੀਂ ਲੋਕਾਂ ਨੂੰ ਵੋਟਾਂ ਦੇ ਕੇ, ਪੈਸੇ ਦੇ ਕੇ ਕਿੱਦਾਂ ਖਰੀਦਣਾ। ਪਿਛਲੀ ਇਲੈਕਸ਼ਨ ਵਿੱਚ ਇਹਨਾਂ ਤਾਕਤਵਰ ਲੋਕਾਂ ਨੇ ਵੋਟਾਂ ਦਾ ਮੁੱਲ ਜਿਹੜਾ ਵਾ ਉਹ 5000 ਰੁਪਏ ਫੀ ਵੋਟ ਤੋਂ ਲੈ ਕੇ 10-10 ਹਜ਼ਾਰ ਰੁਪਏ ਫੀ ਵੋਟ ਤੱਕ ਲਾਇਆ ਹੋਇਆ ਵਾ ਔਰ ਇਸ ਇਲੈਕਸ਼ਨ ਵਿੱਚ ਫਿਰ ਲਾਉਣਗੇ। ਔਰ ਮੈਂ ਵੋਟਰਸ ਨੂੰ ਅਪੀਲ ਕਰੂੰਗਾ ਕਿ ਜੇ ਆਪਾਂ ਐਨ ਵਕਤ ਤੇ ਆਣ ਕੇ 5 ਸਾਲ ਆਪਾਂ ਕੁੱਟ ਖਾਣੀ ਆ, 5 ਸਾਲ ਸਾਨੂੰ ਕੋਈ ਸਹੂਲਤ ਨਹੀਂ ਮਿਲਣੀ, 5 ਸਾਲ ਸਾਡਾ ਕੋਈ ਕਿਸੇ ਨੇ ਪੁੱਛਗਿੱਛ ਨਹੀਂ ਕਰਨੀ, ਤੇ ਐਨ ਮੌਕੇ ਤੇ ਆਣ ਕੇ ਅਗਰ ਅਸੀਂ ਕੁਝ ਪੈਸੇ ਲੈ ਕੇ, ਕੁਝ ਸ਼ਰਾਬ ਦੀਆਂ ਬੋਤਲਾਂ ਲੈ ਕੇ ਵੋਟ ਪਾਉਣੀ ਆ, ਤਾਂ ਫਿਰ ਮੈਂ ਸਮਝਦਾ ਕਿ ਆਪਣੀ ਇਸ਼ੂਜ਼ ਕਦੀ ਵੀ ਰਿਜ਼ੋਲਵ ਨਹੀਂ ਹੋਣਗੇ। ਜਿਹੜੇ ਭਖਦੇ ਮਸਲੇ ਨੇ Punjab ਦੇ, ਚਾਹੇ ਉਹ ਨਸ਼ੇ ਆ, ਚਾਹੇ ਉਹ ਬੇਰੁਜ਼ਗਾਰੀ ਹੈ, ਚਾਹੇ ਉਹ ਸਕੂਲ ਦੀ ਐਜੂਕੇਸ਼ਨ ਢਹਿ ਢੇਰੀ ਹੋ ਗਈ, ਹੈਲਥ ਸਰਵਿਸਿਜ਼ ਖਤਮ ਹੋ ਗਈਆਂ, ਚਾਹੇ ਭ੍ਰਿਸ਼ਟਾਚਾਰ ਹੈ, ਚਾਹੇ ਉਹ ਅਰਾਜਕਤਾ Punjab ਦੇ ਵਿੱਚ, ਗੁੰਡਾਗਰਦੀ, ਬਦਮਾਸ਼ੀ, ਫਿਰ ਖਤਮ ਨਹੀਂ ਹੋਣਗੇ, ਕਿਉਂਕਿ ਵੋਟਰਸ ਨੇ ਜੇ ਥੋੜ੍ਹੇ ਜਿਹੇ ਪੈਸੇ ਲੈ ਕੇ ਤੇ ਆਪਣਾ ਮਨ ਬਣਾ ਕੇ ਤੇ ਦੂਜਿਆਂ ਨੂੰ ਫਿਰ ਜਿਤਾ ਦੇਣਾ, ਗਲਤ ਆਦਮੀਆਂ ਨੂੰ, ਤੇ ਫਿਰ ਰਿਪਰੈਜ਼ੈਂਟੇਸ਼ਨ ਹੀ ਨਹੀਂ ਆਉਣੀ ਵਿਧਾਨ ਸਭਾ ਦੇ ਵਿੱਚ। ਫਿਰ ਇਹਨਾਂ ਇਸ਼ੂਜ਼ ਨੂੰ ਕੌਣ ਠੀਕ ਕਰੂਗਾ? ਔਰ ਨਾਲ ਮੈਂ ਇਹ ਕਹਿਣਾ ਚਾਹੁੰਦਾ ਸੀ, ਜਿਹੜੀ ਭਗਵੰਤ ਮਾਨ ਦੀ ਗੱਲ ਨੂੰ ਮੈਂ ਫਿਰ ਇਸ ਕਰਕੇ ਰੀਇਟਰੇਟ ਕਰ ਰਿਹਾ ਕਿਉਂਕਿ ਉਹਦਾ ਅਕਾਲੀਆਂ ਨੇ ਉਸ ਦੀ ਸਾਰੀ ਲੌਜਿਕ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ। ਉਹ ਕਹਿੰਦਾ ਸੀਗਾ ਕਿ ਆਪਾਂ ਨੂੰ ਭਿਖਾਰੀ ਬਣਾਇਆ ਜਾ ਰਿਹਾ। ਮੈਂ ਬਿਲਕੁਲ ਉਹਦੇ ਨਾਲ ਸਹਿਮਤ ਇਸ ਕਰਕੇ ਹਾਂ ਕਿਉਂਕਿ ਲੈਟਸ ਪ੍ਰੀਜ਼ਿਊਮ ਆਪਾਂ ਨੂੰ ਸਹੂਲਤਾਂ ਗਰੀਬਾਂ ਨੂੰ ਕੀ ਦੇ ਰਹੀ ਹੈ ਗਵਰਨਮੈਂਟ? ਸਾਨੂੰ ਉਹ ਸਹੂਲਤ ਦੇ ਰਹੀ ਹੈ, ਇੱਕ ਆਟੇ ਦਾਲ ਦੇ ਰਾਸ਼ਨ ਦੀ ਦੇ ਰਹੀ ਗਰੀਬਾਂ ਨੂੰ। ਮੇਰੇ ਹਿਸਾਬ ਦੇ ਨਾਲ ਆਟੇ ਦਾਲ ਦੀ ਰਾਸ਼ਨ ਦੀ ਸਹੂਲਤ 5-600 ਰੁਪਏ ਮਹੀਨੇ ਤੋਂ ਜ਼ਿਆਦਾ ਦਾ ਫ੍ਰੀ ਸਹੂਲਤ ਨਹੀਂ ਗੀ। ਨਾਲ 500 ਰੁਪਏ ਪੈਨਸ਼ਨ ਵੀ ਲਾ ਲੈਂਦੇ, ਚਲੋ ਪਹਿਲਾਂ 250 ਸੀਗੀ ਪੈਨਸ਼ਨ ਮਹੀਨੇ ਦੀ, ਬਹੁਤ ਹਾਸੋਹੀਣੀ ਸੀ, ਲੇਕਿਨ 500 ਰੁਪਏ ਪੈਨਸ਼ਨ ਵੀ ਲਾ ਲੈਂਦੇ, 1000 ਰੁਪਇਆ ਹੋ ਗਿਆ ਮਹੀਨੇ ਦਾ ਜੀ, 1100 ਰੁਪਇਆ ਹੋ ਗਿਆ। ਤੇ ਲੈਟਸ ਪ੍ਰੀਜ਼ਿਊਮ 200-200 ਯੂਨਿਟ ਗਰੀਬਾਂ ਦੀ ਬਿਜਲੀ ਫ੍ਰੀ ਕੀਤੀ ਹੋਈ ਘਰਾਂ ਦੀ, 4-500 ਰੁਪਇਆ ਉਹ ਲਾ ਲਓ, 1500 ਰੁਪਏ ਮਹੀਨੇ ਦਾ ਹੋ ਗਿਆ। 500 ਰੁਪਇਆ ਆਪਾਂ ਹੋਰ ਲਾ ਲੈਂਦੇ ਕਿਸੇ ਗੱਲ ਦਾ, 2000 ਰੁਪਇਆ ਮਹੀਨਾ ਸਾਨੂੰ ਦੇ ਕੇ, ਯਾਨੀ ਕਿ ਸਾਲ ਵਿੱਚ 24,000, ਯਾਨੀ ਕਿ 1000 ਹੋਰ ਇਹ 'ਚ ਐਡ ਕਰੋ, 25,000 ਰੁਪਇਆ ਸਾਨੂੰ ਗਵਰਨਮੈਂਟ ਇਸ ਹੱਥ ਦਿੰਦੀ ਹੈ ਕਿਸੇ ਨਾ ਕਿਸੇ ਬਹਾਨੇ ਦੇ ਨਾਲ, ਸਾਨੂੰ ਇਨਫਲੂਐਂਸ ਕਰਨ ਦੇ ਨਾਲ। ਲੇਕਿਨ ਜਦੋਂ ਸਾਡੇ ਪਰਿਵਾਰ ਚੋਂ ਕੋਈ ਬਿਮਾਰ ਹੋ ਜਾਂਦਾ, ਗਰੀਬ ਪਰਿਵਾਰ ਚੋਂ ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਨੂੰ ਗੁਰਦੇ ਖਰਾਬ ਹੋ ਗਏ, ਕਿਸੇ ਦਾ ਹਾਰਟ ਦੀ ਪ੍ਰੋਬਲਮ ਆ ਗਈ, ਜਦੋਂ ਹਸਪੀਟਲ ਗਰੀਬ ਆਦਮੀ ਜਾਂਦਾ, ਕਿਉਂਕਿ ਗਵਰਨਮੈਂਟ ਹਸਪੀਟਲ ਤਾਂ ਇਲਾਜ ਹੋਣਾ ਨਹੀਂ ਇਹਨਾਂ ਸੰਗੀਨ ਬਿਮਾਰੀਆਂ ਦਾ, ਜਦੋਂ ਪ੍ਰਾਈਵੇਟ ਹਸਪੀਟਲ ਵਿੱਚ ਜਾਂਦਾ, 1 ਲੱਖ ਰੁਪਏ ਦਾ ਬਿੱਲ ਉਹਦੇ ਕੋਲੋਂ ਮਾੜੇ ਤੋਂ ਮਾੜਾ ਹਸਪਤਾਲ ਜਿਹੜਾ ਉਹ ਲੈ ਕੇ ਜਾਂਦੇ। ਇਹ 7 25,000 ਦਿੱਤਾ, ਇੱਕ ਇਲਾਜ ਜਿਹੜੀ ਕਿ ਗਵਰਨਮੈਂਟ ਦੀ ਰਿਸਪੌਂਸਿਬਿਲਿਟੀ ਸੀ, ਕਿਉਂਕਿ ਉਹ ਇਲਾਜ ਗਵਰਨਮੈਂਟ ਕਰਾ ਨਹੀਂ ਸਕਦੀ, ਪ੍ਰਾਈਵੇਟ ਹਸਪੀਟਲ ਜਾਂਦਾ, 1 ਲੱਖ 2 ਲੱਖ ਰੁਪਇਆ ਇੱਧਰੋਂ ਲੈ ਕੇ ਚਲ ਜਾਂਦੇ। ਸੋ 25 ਲੱਖ ਦੀ ਸਹੂਲਤ ਦਿੱਤੀ ਤੇ ਲੱਖ ਰੁਪਇਆ ਤੁਹਾਡੇ ਕੋਲੋਂ ਗਵਰਨਮੈਂਟ ਦੀ ਨਲਾਇਕੀ ਦੇ ਕਰਕੇ ਪ੍ਰਾਈਵੇਟ ਹਸਪੀਟਲ ਤੁਹਾਡੇ ਕੋਲ ਲੈ ਗਿਆ। ਐਜੂਕੇਸ਼ਨ ਵਿੱਚ ਸਾਡਾ ਬੱਚਾ ਪੜ੍ਹ ਕੇ ਕੁਝ ਬਣਨਾ ਚਾਹੁੰਦਾ, ਸਰਕਾਰੀ ਸਕੂਲਾਂ ਵਿੱਚ ਤਾਂ ਐਜੂਕੇਸ਼ਨ ਹੈ ਹੀ ਨਹੀਂ। ਸਾਨੂੰ 25,000 ਦੀ ਸਹੂਲਤ ਦਿੱਤੀ ਹੋਈ ਹੈ ਸਰਕਾਰ ਨੇ ਸਾਨੂੰ ਪ੍ਰਭਾਵਿਤ ਕਰਨ ਦੇ ਨਜ਼ਰੀਏ ਨਾਲ, ਲੇਕਿਨ ਸਾਡੇ ਬੱਚੇ ਨੂੰ ਕਿਸੇ ਅੱਛੇ ਐਜੂਕੇਸ਼ਨ ਅਦਾਰੇ ਵਿੱਚ 50,000 ਰੁਪਏ ਫੀਸ ਦੇਣੀ ਪੈਗੀ। 25,000 ਰੁਪਏ ਇਸ ਹੱਥ ਦਿੱਤਾ, 50,000 ਰੁਪਏ ਫੀਸ ਦੇ ਰਾਹੀਂ ਸਾਨੂੰ ਗਰੀਬਾਂ ਨੂੰ ਆਪਣਾ ਜਿਹੜਾ ਉਹ ਦੇਣਾ ਪੈ ਗਿਆ। ਸਿਮਿਲਰਲੀ ਹੋਰ ਬਹੁਤ ਚੀਜ਼ਾਂ ਨੇ। ਤੁਹਾਡੇ ਕੋਲ ਭ੍ਰਿਸ਼ਟਾਚਾਰ ਮੰਗਦੇ ਨੇ। ਤੁਸੀਂ 25,000 ਦੀ ਸਹੂਲਤ ਲਈ, ਲੇਕਿਨ ਕਿਸੇ ਇੱਕ ਵੱਡੇ ਕੇਸ ਵਿੱਚ ਫਸ ਗਏ, police ਨੇ ਤੁਹਾਡੇ ਕੋਲੋਂ ਲੱਖ ਰੁਪਇਆ ਇੱਧਰਲੇ ਹੱਥ ਲੈ ਲਿਆ। ਸੋ ਕਹਿਣ ਤੋਂ ਭਾਵ ਕਿ ਸਾਨੂੰ ਜਿਹੜੀਆਂ ਸਹੂਲਤਾਂ ਦਿੰਦੇ ਨੇ, ਉਹ ਬਹੁਤ ਥੋੜੀਆਂ ਨੇ ਔਰ ਜਿਹੜੀਆਂ ਸਾਡੇ ਹਕੂਕ ਨੇ ਗਰੀਬਾਂ ਦੇ, like I was talking about education, like I'm talking about health care, like I'm talking about even veterinary health care ਜਾਂ ਸਾਡੀ EMPLOYMENT ਦੀ ਗੱਲ, ਉਹਨਾਂ ਦੇ ਮੁਕਾਬਲੇ ਤੇ ਇਹ ਜਿਹੜੀਆਂ ਫ੍ਰੀ ਸਹੂਲਤਾਂ, ਇਹ ਬਹੁਤ ਥੋੜੀਆਂ ਨੇ। ਲੇਕਿਨ ਹੈਵਿੰਗ ਸੈਡ that, ਮੈਂ ਤੁਹਾਨੂੰ ਫਿਰ ਕਹਿਣਾ ਚਾਹੁੰਦਾ ਵਾਂ ਕਿ ਇਹ ਵੀ ਮਤ ਸਮਝਣਾ ਕਿ ਅਸੀਂ ਸਮਾਜ ਭਲਾਈ ਸਕੀਮਾਂ ਦੇ aam aadmi party ਖਿਲਾਫ ਹੈ। ਬਿਲਕੁਲ ਗਲਤ ਪ੍ਰਚਾਰ ਹੈ। ਇਹ ਜਿਹੜਾ ਸਾਰਾ ਗਵਰਨਮੈਂਟ ਦਾ ਸਿਸਟਮ ਮੈਕੈਨਿਜ਼ਮ ਬਣਿਆ, ਇਹ ਕੋਈ ਗਵਰਨਮੈਂਟਾਂ ਮੁਨਾਫਾ ਕਮਾਉਣ ਵਾਸਤੇ ਨਹੀਂ ਬਣਦੀਆਂ। Governments are not here to earn any kind of profit ਕਿ ਅਸੀਂ ਜੀ ਸਰਕਾਰ ਚਲਾਉਣੀ ਆ, ਅਸੀਂ ਮੁਨਾਫਾ ਬਣਾਉਣਾ ਤੇ ਆਪਣੀ ਤਿਜੋਰੀਆਂ ਭਰਨੀਆਂ। ਨੋ, ਗਵਰਨਮੈਂਟਾਂ ਦਾ ਮੁੱਢਲਾ ਕੰਮ ਜਿਹੜਾ ਹੈਗਾ ਵਾ, that is social welfare, ਸਮਾਜ ਭਲਾਈ ਦੀਆਂ ਸਕੀਮਾਂ। ਤਾਈਓ ਜਿਹੜੇ ਵਿਕਸਿਤ ਮੁਲਕ ਨੇ, ਕੈਨੇਡਾ ਤੇ USA ਤੇ ਯੂਰਪ ਦੇ ਵਿੱਚ ਓਲਡ ਏਜ ਪੈਨਸ਼ਨ ਜਿਹੜੀ ਆ, ਉਹ $1000 ਆ, ਰਿਸਪੈਕਟੇਬਲ ਪੈਨਸ਼ਨ ਆ, ਐਜੂਕੇਸ਼ਨ ਫ੍ਰੀ ਆ, ਹੈਲਥ ਕੇਅਰ, ਭਾਵੇਂ ਕਿਸੇ ਨੂੰ ਕੈਂਸਰ ਹੋ ਜੇ, ਭਾਵੇਂ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੋ ਜੇ, ਭਾਵੇਂ ਸਰਕਾਰ ਦਾ 1 ਕਰੋੜ ਰੁਪਈਆ ਲੱਗੇ, ਲੇਕਿਨ ਉਹ ਪੈਸਾ ਜਿਹੜਾ ਹੈਗਾ ਸਾਰਾ ਉਹ ਗਵਰਨਮੈਂਟ ਨੇ ਭਰਨਾ। ਇਹ ਤਾਂ ਹੋਈ ਨਾ ਸਮਾਜ ਭਲਾਈ ਦੀਆਂ ਸਕੀਮਾਂ। ਆਨਰੇਬਲ ਕੀ ਆਟਾ ਦਾਲ ਤੇ 250 ਰੁਪਈਆ ਪੈਨਸ਼ਨ ਤੇ 218 ਰੁਪਏ ਨਰੇਗਾ ਦੀ ਦਿਹਾੜੀ। ਮੈਂ ਦੇਖਦਾ ਪਿੰਡਾਂ ਦੇ ਵਿੱਚ ਗਰੀਬ ਔਰਤਾਂ, ਜਿਹੜੇ ਮਿਹਨਤਕਸ਼ ਲੋਕ ਨੇ, 8-8 ਘੰਟੇ ਤਪਦੀ ਧੁੱਪ ਦੇ ਵਿੱਚ ਕੰਮ ਕਰਦੇ ਦੇਖਿਆ। ਉਹਨਾਂ ਨੂੰ ਨਰੇਗਾ ਦੇ ਤਹਿਤ ਕਿੰਨੀ ਦਿਹਾੜੀ ਦਿੰਦੇ ਨੇ? 218 ਰੁਪਏ ਇੱਕ ਦਿਨ ਦੀ ਦਿਹਾੜੀ ਸਿਰਫ। ਉਹ ਵੀ ਆਸਾਨ ਕੀਤਾ ਜਾ ਰਿਹਾ ਸਰਪੰਚਾਂ ਵੱਲੋਂ, akali dal ਦੀ ਸਰਕਾਰ ਵੱਲੋਂ ਕਿ 218 ਰੁਪਏ ਤਾਂ ਦਿਆਂਗੇ ਜੇ ਸਾਨੂੰ ਤੁਸੀਂ ਵੋਟਾਂ ਪਾਓਗੇ। ਇਸ ਲਈ ਮੈਂ ਸਾਰੇ ਆਵਾਮ, ਪਿੰਡਾਂ ਦੇ ਲੋਕਾਂ ਨੂੰ, ਖਾਸ ਤੌਰ ਤੇ ਪੰਜਾਬੀਆਂ ਨੂੰ ਜਿਹੜੇ Punjab ਵਿੱਚ ਹਾਜ਼ਰ ਨੇ, ਉਹਨਾਂ ਨੂੰ ਮੈਂ ਕਹੂੰਗਾ ਕਿ ਆਪਣੇ ਉੱਠੋ, ਜਾਗੋ, ਹਕੂਕ ਪਹਿਚਾਨੋ। ਇਹ ਜੋ ਕੁਝ ਸਾਨੂੰ ਦੇ ਰਹੇ ਨੇ, ਸਾਡਾ ਅਧਿਕਾਰ ਹੈ, ਸਾਡੇ ਤੇ ਅਹਿਸਾਨ ਨਹੀਂ ਕਰ ਰਹੇ। ਜੇ ਸਾਨੂੰ ਕੋਈ ਫ੍ਰੀ ਚੀਜ਼ ਦਿੰਦੇ ਨੇ ਤਾਂ ਜਾਂ ਕੋਈ ਸਹੂਲਤ ਦਿੰਦੀ ਗਵਰਨਮੈਂਟ, ਉਹ ਸਾਡਾ ਅਧਿਕਾਰ ਆ। ਇਹ ਸੋਸ਼ਲ ਵੈਲਫੇਅਰ ਦੀਆਂ ਸਕੀਮਸ ਸਾਰੀ ਦੁਨੀਆ ਵਿੱਚ ਚੱਲਦੀਆਂ ਨੇ, ਇਕੱਲਾ Punjab ਤੇ ਬਾਦਲ ਨਹੀਂ ਕਰ ਰਿਹਾ। ਬਾਦਲ ਨੇ ਉਲਟਾ ਸਗੋਂ ਆਹ ਸਾਰਾ ਪ੍ਰੋਪੇਗੈਂਡਾ ਰੇਡੀਓ ਤੇ ਅਖਬਾਰਾਂ 'ਚ ਐਂ ਪੇਸ਼ ਕੀਤਾ ਜਿੱਦਾਂ ਕਿ ਇਹ ਬਾਦਲ ਕਰ ਰਿਹਾ ਵਾ, ਨਾ ਕਿ Punjab ਸਰਕਾਰ। ਇਲੈਕਸ਼ਨ ਕਮਿਸ਼ਨ ਨੂੰ ਇਸ ਦੀ ਕੋਗਨੀਜੈਂਸ ਲੈਣੀ ਚਾਹੀਦੀ ਹੈ। ਜਿੰਨੀ ਪਬਲਿਸਿਟੀ ਰੇਡੀਓਜ਼ ਵਿੱਚ ਹੋ ਰਹੀ ਕਿ ਬਾਦਲ ਸਾਹਿਬ ਨੇ ਜੀ ਆਟੇ ਦਾਲ ਦੀ ਸਕੀਮ ਚਲਾਤੀ, ਬਾਦਲ ਸਾਹਿਬ ਨੇ ਪੈਨਸ਼ਨਾਂ ਵਧਾਤੀਆਂ, ਬਾਦਲ ਸਾਹਿਬ ਨੇ ਟਾਇਲਟਸ ਬਣਵਾਤੀਆਂ, ਇਹ ਸਾਰਾ ਕੁਝ ਗਵਰਨਮੈਂਟ ਦੇ ਨਾਮ ਤੇ ਤਾਂ ਸ਼ੋਭਦਾ ਵਾ। ਇਲੈਕਸ਼ਨ ਕਮਿਸ਼ਨ ਨੂੰ ਉੱਠ ਕੇ ਦੇਖਣਾ ਚਾਹੀਦਾ, ਉਹ ਕਿਸੇ ਇੰਡੀਵਿਜੂਅਲ ਨੂੰ ਇਹਦਾ ਸਰਕਾਰੀ ਖਰਚਾ ਕਰਕੇ, ਪਬਲਿਸਿਟੀ ਕਰਕੇ ਤੇ ਉਹਦਾ ਪੋਲੀਟੀਕਲ ਲਾਹਾ ਬਾਦਲ ਵਰਗਾ ਕੋਈ ਇੰਡੀਵਿਜੂਅਲ ਲੈ ਚੁੱਕੇ, that is unconstitutional, that is illegal, that is illegitimate. ਆਉਣ ਵਾਲੇ ਦਿਨਾਂ 'ਚ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਸ ਗੱਲਾਂ ਦੀ ਸਾਰਿਆਂ ਦੀ ਸ਼ਿਕਾਇਤ ਵੀ ਕਰਾਂਗੇ। ਲੇਕਿਨ ਅੱਜ ਜਿਹੜਾ ਮੇਰਾ ਪ੍ਰਮੁੱਖ ਕਾਰਨ ਸੀਗਾ ਕਿ ਆਪਾਂ ਸਾਰੇ ਵੋਟਰਸ, 2.75 ਕਰੋੜ ਵੋਟਰ ਹੈ Punjab ਦਾ, ਜੇ ਆਪਾਂ ਸਾਰੇ ਇਹ ਮਨ ਬਣਾ ਲਈਏ ਕਿ ਅਸੀਂ ਇਸ ਵਾਰ ਜਿਹੜੀ ਸਾਰੀ ਜਿਹੜੀ ਆ ਇਹ ਗਲਤ ਪ੍ਰੈਕਟਿਸਿਸ ਇਲੈਕਸ਼ਨਾਂ 'ਚ, ਇਹਨਾਂ ਤੋਂ ਪ੍ਰਭਾਵਿਤ ਨਹੀਂ ਹੋਣਾ। ਠੀਕ ਆ, ਜੇ ਤੁਹਾਨੂੰ ਧੱਕੇ ਨਾਲ ਅਕਾਲੀ ਆਣ ਕੇ ਜਾਂ ਕਾਂਗਰਸੀ ਪੈਸੇ ਸੁੱਟਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂਗਾ। ਤੁਸੀਂ ਅਗਰ ਪੈਸੇ ਸੁੱਟਦੇ ਨੇ ਤਾਂ ਤੁਸੀਂ ਇਹ ਪੈਸੇ ਇਹਨਾਂ ਲੁਟੇਰਿਆਂ ਦੇ ਕੋਈ ਮਿਹਨਤ ਦੀ ਕਮਾਈ ਦੇ ਨਹੀਂਗੇ, ਇਹ ਲੁਟੇਰਿਆਂ ਨੇ ਲੁੱਟੇ ਹੋਏ ਨੇ। ਕਿਸੇ ਨੇ ਰੇਤਾ ਬਜਰੀ ਤੋਂ ਲੁੱਟ ਲਏ, ਕਿਸੇ ਨੇ ਥੋਕ ਦੇ ਸ਼ਰਾਬ ਦੇ ਵਪਾਰ ਤੋਂ ਲੁੱਟ ਲਏ, ਕਿਸੇ sukhbir singh badal ਨੇ ਟਰਾਂਸਪੋਰਟ ਨੂੰ ਹਾਈਜੈਕ ਕਰਕੇ ਲੁੱਟ ਲਏ। ਇਹ ਸਾਰੇ ਲੁੱਟੇ ਹੋਏ ਪੈਸੇ ਨੇ। ਅਗਰ ਤੁਹਾਨੂੰ ਉਹ ਪ੍ਰਭਾਵਿਤ ਕਰਨ ਲਈ ਲੈਂਦੇ ਨੇ, ਲੈ ਲਓ, ਸਾਨੂੰ ਕੋਈ ਇਤਰਾਜ਼ ਨਹੀਂਗਾ। ਲੇਕਿਨ ਵੋਟ ਆਪਣੀ ਇਮਾਨ, ਆਪਣੀ ਸੋਚ ਔਰ ਆਪਣੇ Punjab ਦੀ ਤਸਵੀਰ ਨੂੰ, ਜੋ ਅੱਜ ਇਸ ਵਕਤ ਨਾਜ਼ੁਕ ਤਸਵੀਰ ਹੈ, ਉਸ ਨੂੰ ਮੁੱਖ ਰੱਖ ਕੇ ਆਪਾਂ ਵੋਟਾਂ ਸਾਰਿਆਂ ਨੇ ਪਾਉਣੀਆਂ। ਇਸ ਵਿਸ਼ੇ ਨਾਲ ਅੱਜ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਵਾਕ ਤੇ ਟਾਕ ਕੀਤੀ ਸੀ। ਮੈਂ ਆਉਣ ਵਾਲੇ ਦਿਨਾਂ ਵਿੱਚ ਗਾਹੇ ਬਗਾਹੇ ਤੁਹਾਡੇ ਨਾਲ ਇੰਪੋਰਟੈਂਟ ਇਸ਼ੂਜ਼ ਤੇ ਇਸੇ ਤਰ੍ਹਾਂ ਹੀ ਚਰਚਾ ਜ਼ਰੂਰ ਕਰਦਾ ਰਹੂੰਗਾ। ਮੈਨੂੰ ਪੂਰਨ ਆਸ ਕਿ this is a very powerful medium that we've got. Unfortunately ਮੈਨੂੰ ਕਹਿਣਾ ਪੈਂਦਾ ਕਿ Punjab ਦੇ ਵਿੱਚ ਨਾ ਤਾਂ ਇਲੈਕਟ੍ਰੋਨਿਕ ਮੀਡੀਆ ਫ੍ਰੀ ਆ, ਪੀਟੀਸੀ ਚੈਨਲ ਆਪਾਂ ਦੇਖਦੇ ਹਾਂ ਬਾਦਲਾਂ ਦਾ ਸਿੱਧਾ ਸਿੱਧਾ ਵਾ। ਜ਼ੀ ਪੰਜਾਬੀ ਅਨਫੋਰਚੂਨੇਟਲੀ ਮੈਨੂੰ ਕਹਿਣਾ ਪੈਂਦਾ ਕਿ ਜਦੋਂ ਦਾ ਉਹਦਾ ਮਾਲਕ ਸੁਭਾਸ਼ ਚੰਦਰਾ ਬੀਜੇਪੀ ਦਾ ਐਮਪੀ ਬਣ ਗਿਆ ਹਰਿਆਣੇ ਤੋਂ, that channel has become a total mouthpiece of the government. ਅਖਬਾਰਾਂ, ਮੈਂ ਕਿਸੇ ਅਖਬਾਰ ਦੇ ਖਿਲਾਫ ਨਹੀਂ ਗਾ, ਲੇਕਿਨ ਅਖਬਾਰਾਂ ਨੂੰ ਇਸ਼ਤਿਹਾਰ ਚਾਹੀਦੇ ਨੇ ਅਕਾਲੀਆਂ ਦੀ ਸਰਕਾਰ ਦੇ ਬਹੁਤ ਵੱਡੇ ਵੱਡੇ। ਉਹ ਵੀ to a certain extent they can speak the truth, ਲੇਕਿਨ ਬਿਯੋਂਡ that point ਉਹ ਕ੍ਰਿਟਿਸਿਜ਼ਮ ਗਵਰਨਮੈਂਟ ਦੀ ਨਹੀਂ ਕਰ। ਤੁਸੀਂ ਦੇਖੋਗੇ ਕਿ aam aadmi party ਦਾ ਅਖਬਾਰਾਂ 'ਚ ਪ੍ਰਚਾਰ ਹੀ ਹੈ ਨਹੀਂਗਾ। ਸੋ ਇਸ ਲਈ ਸਾਡੇ ਕੋਲ ਤਾਂ ਤੁਸੀਂ ਆ ਸਿਰਫ ਸੋਸ਼ਲ ਮੀਡੀਆ ਦੇ ਰਾਹੀਂ, WhatsApp ਦੇ ਰਾਹੀਂ, ਜੋ ਸਾਡੇ ਨਾਲ ਸਾਰਾ Punjab ਤੇ ਸਾਰੀ ਦੁਨੀਆ ਵਿੱਚ ਬੈਠੇ ਪੰਜਾਬੀ ਤੁਸੀਂ ਜੁੜੇ ਹੋਏ ਹੋ। ਤੁਹਾਡੇ ਕਰਕੇ ਮੈਂ ਸਮਝਦਾ ਕਿ ਹਲੇ ਵੀ aam aadmi party ਦੀ ਸੋਚ ਵਿਚਾਰਧਾਰਾ ਜਿਹੜੀ ਉਹ ਜਿੰਦੀ ਆ, ਅਲਾਈਵ ਹੈ। ਸੋ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ ਕਿ ਅੱਜ ਦਾ ਜਿਹੜਾ ਮੇਰਾ ਵਿਸ਼ਾ ਸੀਗਾ, ਇਲੈਕਟੋਰਲ ਪੋਲਿਟਿਕਸ ਨੂੰ ਪੋਲਿਊਟ ਕਰਨ ਦੇ ਲੋਕ ਜੋ ਚੋਣ ਪ੍ਰਣਾਲੀ ਗੰਦਲੀ ਕਰਤੀ ਔਰ ਇਸ ਨੂੰ ਇੱਕ ਬਿਜ਼ਨਸ ਬਣਾ ਲਿਆ ਪੋਲਿਟਿਕਸ ਨੂੰ। ਪਹਿਲਾਂ ਕਿਸੇ ਵੇਲੇ ਇਹ ਵਾਕਈ ਸੇਵਾ ਸੀਗੀ, ਇਹਦੇ ਵਿੱਚ ਬਹੁਤ ਅੱਛੇ ਸਾਫ਼ ਸੁਥਰੇ ਲੋਕ ਸੀਗੇ, ਜਿਹੜੇ ਲੋਕ ਮਾਸਟਰ ਤਾਰਾ ਸਿੰਘ ਵਰਗੇ ਚਲੋ, ਜਾਂ ਪ੍ਰਤਾਪ ਸਿੰਘ ਕੈਰੋਂ ਵਰਗੇ, ਜਾਂ ਗਿਆਨੀ ਕਰਤਾਰ ਸਿੰਘ ਜੀ ਵਰਗੇ, ਉਹ ਲੋਕ ਭਾਵਾਂ ਸਾਦੇ ਸੀਗੇ ਲੇਕਿਨ ਬਹੁਤ ਇਮਾਨਦਾਰ ਸੀਗੇ। ਕੋਈ ਚੋਣਾਂ ਦੇ ਵਿੱਚ ਕਿਸੇ ਨੂੰ ਪ੍ਰਭਾਵਿਤ ਨਹੀਂ ਸੀ ਕਰਦੇ, ਕਿਸੇ ਗਲਤ ਗੱਲ ਦੀ ਪ੍ਰੈਕਟਿਸ ਨਹੀਂ ਸੀ ਕਰਦੇ ਔਰ ਫੇਅਰ ਗੱਲਾਂ ਕਰਕੇ ਆਪਣੀ ਸਟੇਟ ਨੂੰ ਅੱਛਾ ਬਿਲਡ ਕਰਦੇ ਸੀ। ਉਸ ਵਕਤ ਸ਼ੁਰੂ ਸ਼ੁਰੂ ਵਿੱਚ ਅੱਛੇ ਡੈਮਸ ਬਣ ਗਏ, ਅੱਛੀਆਂ ਯੂਨੀਵਰਸਿਟੀਆਂ ਬਣ ਗਈਆਂ, ਅੱਛਾ ਕੈਨਾਲ ਸਿਸਟਮ ਨਿਕਲ ਆਇਆ, ਲੇਕਿਨ ਪਿਛਲੇ 25-30 ਸਾਲ ਵਿੱਚ ਗਲੀਆਂ ਨਾਲੀਆਂ ਹੀ ਬਣ ਰਹੀਆਂ ਨੇ, ਇਹ ਤੋਂ ਜ਼ਿਆਦਾ ਕੁਝ ਨਹੀਂ ਬਣ ਰਿਹਾ, ਯਕੀਨ ਰੱਖਣਾ ਤੁਸੀਂ। ਔਰ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ Punjab ਦੇ ਲੋਕਾਂ ਨੂੰ ਖਾਸ ਤੌਰ ਤੇ, ਕਿਉਂਕਿ ਬਾਹਰਲੇ ਤਾਂ ਲੋਕ ਡਿਵੈਲਪਮੈਂਟ ਦਾ ਅਰਥ ਕੀ ਉਹ ਤਾਂ ਸਮਝ ਚੁੱਕੇ ਨੇ, ਆਪਣੇ ਲੋਕਾਂ ਨੂੰ ਗਲੀਆਂ ਤੇ ਨਾਲੀਆਂ ਨਾਲ ਹੀ ਵਿਕਾਸ ਕਹਿ ਕੇ ਜੋੜਿਆ ਜਾ ਰਿਹਾ। ਗਲੀਆਂ ਨਾਲੀਆਂ ਵਿਕਾਸ ਨਹੀਂਗਾ। ਤਿੰਨ ਗਲੀਆਂ ਬਣਾਤੀਆਂ ਪਿੰਡ 'ਚ, ਚਾਰ ਨਾਲੀਆਂ ਬਣਾਤੀਆਂ, that is not development. Development is overall state ਦੀ ਜਿਹੜੀ ਪਿਕਚਰ ਹੈ। ਜਦੋਂ ਉੱਥੋਂ ਦੇ ਬਾਸ਼ਿੰਦੇ ਸੰਤੁਸ਼ਟ ਹੋਣ, ਉਹਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਹੋਵੇ, ਬੱਚਿਆਂ ਨੂੰ ਪਤਾ ਹੋਵੇ ਕਿ ਅਸੀਂ ਪੜ੍ਹਨਾ ਵਾ ਤੇ ਪੜ੍ਹਨ ਤੋਂ ਬਾਅਦ ਸਾਨੂੰ ਬਾਇੱਜ਼ਤ ਨੌਕਰੀ ਮਿਲ ਜਾਣੀ ਹੈ। ਕਿਸਾਨਾਂ ਨੂੰ ਪਤਾ ਹੋਵੇ ਕਿ ਮੈਂ ਜਿਹੜੀ ਮਿਹਨਤ ਕਰਕੇ ਆਪਣੀ ਫਸਲ ਪਾਲ ਰਿਹਾ, ਇਹਦੀ ਬਾਇੱਜ਼ਤ ਮਾਰਕੀਟਿੰਗ ਹੋਵੇਗੀ। ਇਸੇ ਤਰ੍ਹਾਂ ਹੀ ਸਾਡੇ ਹਰ ਬਸ਼ਿੰਦਾ ਸਿਕਿਉਰ ਹੋਵੇ, ਜਾਨ ਮਾਲ ਦੀ ਰਾਖੀ ਹੋਵੇ। ਸਾਨੂੰ ਪਤਾ ਕਿ ਸਾਡੀਆਂ ਧੀਆਂ ਭੈਣਾਂ ਜਾ ਰਹੀਆਂ ਕਿਤੇ ਰਾਤ ਨੂੰ ਜਾਂ ਸ਼ਾਮ ਨੂੰ ਲੇਟ ਹੈ, ਉਹ ਘਰ ਆਉਣਗੀਆਂ ਤਾਂ ਮਹਿਫੂਜ਼ ਹੋਣਗੀਆਂ, ਉਹਨਾਂ ਨੂੰ ਕੋਈ ਛੇੜੇਗਾ ਨਹੀਂ, ਕੋਈ ਲੁੱਟ ਖਸੁੱਟ ਨਹੀਂ ਹੋਵੇਗੀ, ਕਿਸੇ ਤਰ੍ਹਾਂ ਦੀ ਬਦਮਾਸ਼ੀ ਨਹੀਂ ਹੋਵੇਗੀ। ਸਾਨੂੰ ਡਿਵੈਲਪਮੈਂਟ ਤਾਂ ਹੋਵੇ ਜੇ ਇੱਥੇ ਭ੍ਰਿਸ਼ਟਾਚਾਰ ਨਾ ਹੋਵੇ। ਅਗਰ ਸਾਨੂੰ police ਸਟੇਸ਼ਨ ਵਿੱਚ ਬਾਇੱਜ਼ਤ ਇਨਸਾਫ ਮਿਲੇ, ਤਹਿਸੀਲਾਂ, ਬਿਜਲੀ ਦਫ਼ਤਰਾਂ ਦੇ ਵਿੱਚ ਅਸੀਂ ਜਾਈਏ ਤਾਂ ਸਾਨੂੰ ਆਫਸਰਸ ਜਿਹੜੇ ਨੇ ਉਹ ਅੱਛੇ ਤਰੀਕੇ ਨਾਲ ਡੀਲ ਕਰਨ, ਆਨਰੇਬਲ ਤਰੀਕੇ ਨਾਲ, ਲਾਈਕ ਗੁੱਡ ਹਿਊਮਨ ਬੀਇੰਗਸ। ਤੇ ਜੇ ਹਿਊਮਨ ਰਿਸੋਰਸ ਹੀ ਨਹੀਂ ਖੁਸ਼, ਹਿਊਮਨ ਰਿਸੋਰਸ ਤੇ ਜੁੱਤੀਆਂ ਪੈ ਰਹੀਆਂ, ਹਿਊਮਨ ਰਿਸੋਰਸ Punjab ਦਾ ਨਸ਼ੇੜੀ ਹੋ ਗਿਆ, ਹਿਊਮਨ ਰਿਸੋਰਸ ਨੂੰ ਡਰਾਇਆ ਜਾ ਰਿਹਾ, ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ, ਹਿਊਮਨ ਰਿਸੋਰਸ ਨੂੰ ਕੁੱਟਿਆ ਜਾ ਰਿਹਾ ਵਾ। ਚੰਦ ਦਿਨ ਪਹਿਲਾਂ ਮਾਨਸੇ 'ਚ ਇੱਕ ਦਲਿਤ ਨੂੰ ਮਾਰਤਾ ਸ਼ਰਾਬ ਦੇ ਕਾਰੋਬਾਰੀਆਂ ਨੇ, Jalandhar ਵਿੱਚ ਇੱਕ ਆਦਮੀ ਨੂੰ ਸ਼ਰਾਬ ਦੇ ਕਾਰਟਲ ਨੇ, ਮਾਫੀਆ ਨੇ ਆਣ ਕੇ ਮਾਰ ਦਿੱਤਾ। ਇਸ ਤਰ੍ਹਾਂ ਦੀਆਂ ਜਿਹੜੀਆਂ ਅਰਾਜਕਤਾ ਵਾਲੀਆਂ ਇਵੈਂਟਸ ਜਦੋਂ ਹੁੰਦੀਆਂ, ਕੀ ਇਸ ਨੂੰ ਆਪਾਂ ਵਿਕਾਸ ਕਹਿ ਸਕਦੇ ਹਾਂ? ਵਿਕਾਸ ਉਹੀ ਦੁਬਾਰਾ ਮੈਨੂੰ ਕਹਿਣਾ ਪੈਂਦਾ, ਤਾਈਓ ਇਸ ਕਰਕੇ NRIs ਜ਼ੋਰ ਲਾ ਰਹੇ ਨੇ ਕਿ ਇਸ ਵਾਰ ਤੁਸੀਂ ਤਬਦੀਲੀ ਲੈ ਕੇ ਆਓ ਤੇ ਝਾੜੂ ਨੂੰ ਵੋਟ ਪਾਓ। ਕਿਉਂ? ਕਿਉਂਕਿ NRIs ਨੇ ਵਿਕਸਿਤ ਮੁਲਕਾਂ ਦਾ ਐਕਚੁਅਲ ਮਾਡਲ ਆਫ ਡਿਵੈਲਪਮੈਂਟ ਦੇਖ ਲਿਆ, ਜਿੱਥੇ ਐਜੂਕੇਸ਼ਨ ਅੱਛੀ ਹੈ, ਜਿੱਥੇ ਹੈਲਥ ਕੇਅਰ ਅੱਛੀ ਹੈ, ਜਿੱਥੇ ਲਾਅ ਐਂਡ ਆਰਡਰ ਸਭ ਲਈ ਇੱਕ ਆ, ਚਾਹੇ ਉਹ ਹਿਲਰੀ ਕਲਿੰਟਨ ਹੈ ਤੇ ਚਾਹੇ ਇੱਕ ਆਰਡੀਨਰੀ ਉੱਥੋਂ ਦਾ ਬਾਸ਼ਿੰਦਾ ਅਮਰੀਕਾ ਦਾ, ਚਾਹੇ ਉਹ Justin Trudeau prime minister Canada ਦਾ, ਚਾਹੇ ਇੱਕ ਆਰਡੀਨਰੀ ਸਿਟੀਜ਼ਨ ਹੈ ਕੈਨੇਡਾ ਦਾ, law is the same and one for every citizen. ਇਸ ਨੂੰ ਕਹਿੰਦੇ ਨੇ ਵਿਕਾਸ। ਔਰ ਫਿਰ of course infrastructure, road network, power ਦਾ ਹੋਣਾ ਅੱਛਾ, ਔਰ ਸਭ ਤੋਂ ਜ਼ਿਆਦਾ again I want to reiterate ਕਿ ਲਾਅ ਐਂਡ ਆਰਡਰ the maintenance ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਤੱਕ ਜਾਨ ਮਾਲ ਦੀ ਰਾਖੀ ਤੇ ਮਹਿਫੂਜ਼ ਨਹੀਂਗਾ, ਉਦੋਂ ਤਾਈਂ ਕੋਈ ਇਨਵੈਸਟਮੈਂਟ ਨਹੀਂ ਆਊਗੀ। ਤੁਸੀਂ ਦੇਖੋਗੇ ਕਿ ਦੁਬਈ ਜਿਹੜਾ ਹੈ, ਉਹਦੇ 'ਚ ਇੱਕ ਦਾਣਾ ਕਣਕ ਦਾ, ਅਨਾਜ ਦਾ ਨਹੀਂ ਹੁੰਦਾ, ਇੱਕ ਤੁਪਕਾ ਦੁੱਧ ਦਾ ਪੈਦਾ ਨਹੀਂ ਹੁੰਦਾ। ਔਰ ਲੋਕਾਂ ਨੂੰ ਗਲਤਫਹਿਮੀ ਕਿ ਦੁਬਈ ਦੇ ਵਿੱਚ ਬਹੁਤ ਤੇਲ ਆ। ਤੇਲ UAE ਦੀਆਂ ਦੂਜੀਆਂ ਸਟੇਟਸ ਦੇ ਕੋਲ ਹੈਗਾ ਵਾ, ਲੇਕਿਨ ਦੁਬਈ ਦੇ ਕੋਲ ਪ੍ਰੋਪਰ ਤੇਲ ਵੀ ਨਹੀਂਗਾ। ਲੇਕਿਨ ਦੁਬਈ ਸਭ ਤੋਂ ਜ਼ਿਆਦਾ ਵਿਕਸਿਤ ਇਸ ਵਕਤ ਸਟੇਟ ਹੈ ਵਰਲਡ ਦੀ, ਔਰ ਹਰ ਕਿਸਮ ਦਾ ਇਨਵੈਸਟਰ ਉੱਥੇ ਬੈਠਾ, ਕੀ ਕਾਲੇ ਕੀ ਗੋਰੇ, ਦੁਨੀਆ ਭਰ ਦੀਆਂ ਕੰਪਨੀਆਂ ਇਸ ਵਕਤ ਦੁਬਈ ਦੇ ਵਿੱਚ ਪਹੁੰਚ ਕੇ ਵਪਾਰ ਕਰ ਰਹੀਆਂ। ਕਿਉਂ? ਕਿਉਂਕਿ ਉੱਥੇ law and order is so strong. ਮਜਾਲ ਹੈ ਕਿਸੇ ਦੀ। ਰਾਤ ਨੂੰ ਮੈਂ ਦੇਖਿਆ ਉੱਥੇ ਇੱਕ ਗੋਲਡ ਸੂਕ ਸਟਰੀਟ ਹੈ ਜਿੱਥੇ ਸਾਰਾ ਜੂਲਰਸ ਦਾ ਕਾਰੋਬਾਰ ਆ। ਰਾਤ ਨੂੰ ਵੱਡੀਆਂ ਲਾਈਟਾਂ ਲਾ ਕੇ ਔਰ ਉਹਨਾਂ ਦੇ ਸ਼ੀਸ਼ਿਆਂ ਵਿੱਚ ਜੁਐਲਰੀ ਡਿਸਪਲੇਡ ਹੁੰਦੀ ਆ। ਰਾਤ ਨੂੰ ਸਾਰੀ ਸਟਰੀਟ ਦੀਆਂ ਲਾਈਟਾਂ ਜਗਾ ਕੇ ਛੱਡ ਕੇ ਜਾਂਦੇ ਨੇ। ਮਜਾਲ ਹੈ ਕਿਸੇ ਦੀ ਕੋਈ ਉੱਥੇ ਡਾਕਾ ਮਾਰਨ ਦੀ ਸੋਚ ਲੇ। ਘਰਾਂ ਨੂੰ ਲੋਕ ਲੌਕਸ ਨਹੀਂ ਲਾਉਂਦੇ। ਦੁਬਈ ਦੇ ਵਿੱਚ ਘਰਾਂ ਦੇ ਆਮ ਰਿਵਾਜ ਆ ਕਿ ਘਰ ਦੇ ਬੂਹੇ, ਦਰਵਾਜ਼ੇ, ਮੇਨ ਡੋਰਸ ਖੁੱਲੇ ਨੇ, ਅਨਲੌਕਡ ਨੇ, ਲੇਕਿਨ nobody can touch them. ਰਾਤ ਨੂੰ ਜਿਹੜਾ ਵੀ ਉਹਨਾਂ ਦਾ ਸੋਸ਼ਲ ਈਵਨਿੰਗਸ ਉਹ ਕਰਦੇ ਨੇ, ਮਜਾਲ ਹੈ ਕਿ ਕੋਈ ਕਿਸੇ ਔਰਤ ਵੱਲ, ਲੜਕੀ ਵੱਲ ਕੋਈ ਬੁਰੀ ਅੱਖ ਨਾਲ ਹੱਥ ਲਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਕੋਈ ਛੇੜ ਵੀ ਜਾਵੇ। Why? Because the law and order mechanism in Dubai is so strong.
ਵਰਲਡ ਦੇ ਹਰ ਸਿਟੀਜ਼ਨ ਨੂੰ ਇਹ ਪਤਾ ਵਾ ਕਿ ਅਗਰ ਮੈਂ ਜਾ ਕੇ ਆਪਣੇ ਪੈਸੇ ਉੱਥੇ ਇਨਵੈਸਟ ਕਰਦਾ ਵਾਂ, ਮੇਰੇ ਪੈਸੇ ਜਿਹੜੇ ਉਹ ਡੁੱਬਣਗੇ ਨਹੀਂ, ਖਰਾਬ ਨਹੀਂ ਹੋਣਗੇ, ਮੇਰੀ ਗਵਰਨਮੈਂਟ ਜਿਹੜੀ ਮੇਰੀ ਲਾਈਫ ਤੇ ਪ੍ਰਾਪਰਟੀ ਤੇ ਲਿਬਰਟੀ ਨੂੰ ਸਿਕਿਉਰ ਰੱਖੇਗੀ। That is what is called actual development, not this development ਜਿਹੜਾ sukhbir ਹੁਣੀ ਝੂਠ ਬੋਲ ਕੇ ਨੀਂਹ ਪੱਥਰ ਰੱਖ ਰੱਖ ਕੇ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦੇ ਤੇ ਲੋਕਾਂ ਨੂੰ ਐਂ ਜਚਾ ਰਹੇ ਨੇ ਜਿੱਦਾਂ ਅਸੀਂ ਤੁਹਾਡਾ ਬਹੁਤ ਵਿਕਾਸ ਕਰਤਾ, ਥੋੜ੍ਹੀਆਂ ਥੋੜ੍ਹੀਆਂ ਸਕੀਮਾਂ ਸਮਾਜ ਭਲਾਈ ਦੀਆਂ। ਇਹ ਬਹੁਤ ਡਿਸਆਨਰੇਬਲ ਲਾਈਫ ਹੈ। ਇਸ ਲਈ ਮੈਂ Punjab ਦੇ ਸਾਰੇ ਵੋਟਰਸ ਨੂੰ, 2.75 ਕਰੋੜ ਵੋਟਰਸ ਨੂੰ ਤੇ ਦੁਨੀਆ ਬੈਠੇ 50 ਲੱਖ ਆਪਣੇ NRI ਭੈਣਾਂ ਭਰਾਵਾਂ ਨੂੰ ਅਪੀਲ ਕਰੂੰਗਾ ਕਿ ਆਓ ਆਪਾਂ ਸਾਰੇ ਰਲ ਮਿਲ ਕੇ let's try and bring about a good change in Punjab. I know the change is very difficult. ਇਹ ਸੌਖਾ ਨਹੀਂ ਹੋਣਾ। ਬੰਦੇ ਅੱਛੇ ਅਗਰ ਅਸੈਂਬਲੀ ਦੇ ਵਿੱਚ ਜਾਣਗੇ ਔਰ ਜਿਹੜਾ ਨੰਬਰ 1 ਆਦਮੀ ਬਣੇ ਤੇ ਗਵਰਨਮੈਂਟ ਬਣੇ, ਉਹ ਬਹੁਤ ਸਟਰੋਂਗ ਵਿਲਡ ਹੋਵੇ, she should not be of a compromising nature, ਫਿਰ ਇਹ ਸਾਰੀਆਂ ਗੱਲਾਂ ਦੇ ਹੱਲ ਹੋ ਸਕਦੇ। ਹੱਲ ਹਰ ਇੱਕ ਗੱਲ ਦਾ ਲੱਭਿਆ ਜਾ ਸਕਦਾ। ਕਹਿੰਦੇ ਨੇ, when there is a will, there is a way. ਅਗਰ ਤੁਹਾਡੀ ਇੱਛਾ ਸ਼ਕਤੀ ਸਟਰੋਂਗ ਹੈ ਤਾਂ ਸਾਰੀਆਂ ਗੱਲਾਂ ਦੇ ਹੱਲ ਨੇ। ਸੋ ਅਸੀਂ ਇੱਕ ਤਾਈਓ ਇਹ ਹੋ ਸਕਦਾ ਜਦੋਂ ਆਪਣੇ ਵੋਟਰਸ ਇਮਾਨਦਾਰੀ ਨਾਲ ਤੇ ਸਾਫ਼ ਸੁਥਰੀ ਨੀਅਤ ਦੇ ਨਾਲ ਵੋਟਾਂ ਪਾ ਕੇ ਇਮਾਨਦਾਰ ਤੇ ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਉਣਗੇ, ਫਿਰ ਗਵਰਨਮੈਂਟ ਅੱਛੀ ਬਣੂਗੀ। ਉੱਥੋਂ ਸ਼ੁਰੂਆਤ ਹੋਵੇਗੀ। ਹਲੇ ਤਾਂ ਸ਼ੁਰੂਆਤ ਹੀ ਨਹੀਂ ਹੋਈ। Last 30 years, 3 decades has been very bad leadership for Punjab, very dishonest leadership for Punjab, very poor leadership for Punjab. So ਇੱਕ ਮੌਕਾ 2017 ਜਿਹੜਾ ਆ ਰਿਹਾ, ਮੈਨੂੰ ਪੂਰਨ ਆਸ ਹੈ ਕਿ ਤੁਸੀਂ ਇਸ ਨੂੰ ਆਪਣੀ ਇਮਾਨਦਾਰੀ ਦੇ ਨਾਲ ਸਾਰੇ ਉੱਠ ਕੇ ਵੋਟ ਪਾਓਗੇ ਤੇ ਚੰਗੇ ਲੋਕਾਂ ਨੂੰ ਮੌਕਾ ਦਿਓਗੇ। ਬਲਕਿ ਪਿੰਡ ਪੱਧਰ ਤੇ ਵੀ ਚੰਗੇ ਲੋਕਾਂ ਨੂੰ ਮੌਕਾ ਦਿਓ, ਪੜ੍ਹੇ ਲਿਖੇ ਲੋਕਾਂ ਨੂੰ ਮੌਕਾ ਦਿਓ, ਸਾਫ਼ ਸੁਥਰੇ ਲੋਕਾਂ ਨੂੰ ਮੌਕਾ ਦਿਓ। ਆਪਣੀ ਚੋਣ ਪ੍ਰਣਾਲੀ ਨੂੰ ਇਦਾਂ ਗੰਦਲਾ ਨਾ ਕਰੀ ਚੱਲੀਏ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਇਸ ਗੱਲ ਤੇ ਸੀਰੀਅਸਲੀ ਵਿਚਾਰ ਕਰੋਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।